ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal। ਸੋ ਅੱਜ ਅਸੀਂ ਗੱਲਾਂ ਬਹੁਤ ਕਰਨੀਆਂ ਨੇ। ਗੱਲ ਅਸੀਂ ਕਰਾਂਗੇ ਸੀਐਮ ਮਾਨ ਵੱਲੋਂ ਪੰਜਾਬ ਪੁਲਿਸ ਲਈ ਪੰਜਾਬ ਦੇ ਖਜ਼ਾਨੇ ਖੋਲ ਦੇਣੇ। ਅਸੀਂ ਗੱਲ ਇਹ ਵੀ ਕਰਾਂਗੇ ਕਿ ਤਿੰਨ ਸੌ ਅਠਾਈ ਸਰੂਪਾਂ ਚੋਂ ਇੱਕ ਸੌ ਉਣਹੱਤਰ ਸਰੂਪਾਂ ਦਾ ਜਿਹੜਾ ਐਸਆਈਟੀ ਨੇ ਦਾਅਵਾ ਕੀਤਾ ਸੀ ਤੇ ਉਹਦੇ ਤੋਂ ਸਾਡੇ ਮੁੱਖ ਮੰਤਰੀ ਸਾਹਿਬ ਫਿਰ ਯੂ ਟਰਨ ਲੈ ਗਏ ਨੇ। ਤੇ ਤੀਜੀ ਗੱਲ ਅਸੀਂ ਨਾਲ ਵੀ ਕਰਾਂਗੇ ਸਾਡੇ ਬੀਮਾ ਸਕੀਮ ਦੀ, ਜਿਹੜੀ ਦਸ ਲੱਖ ਦੀ ਫ੍ਰੀ ਜਿਹੜਾ ਇਲਾਜ ਦੀ ਗੱਲ ਹੈ, ਉਹ ਵੀ ਗੱਲ ਕਰਾਂਗੇ। ਤੇ ਨਾਲ ਦੀ ਨਾਲ ਗੱਲ ਵੀ ਕਰਾਂਗੇ ਅਸੀਂ ਬਿਜਲੀ ਜਿਹੜਾ ਦੋ ਹਜ਼ਾਰ ਪੱਚੀ ਸੋਧ ਬਿੱਲ ਹੈ, ਉਹਦੀ ਵੀ ਗੱਲ ਕਰਾਂਗੇ। ਤੇ ਨਾਲ ਹੀ ਗੱਲ ਕਰਾਂਗੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਘਪਲੇ ਦੇ ਬਾਰੇ ਚ ਜੋ ਕੁਝ ਵਾਪਰ ਰਿਹਾ, ਉਹਦੇ ਉੱਤੇ ਗੱਲ ਕਰਾਂਗੇ। ਤੇ ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਮੇਰੇ ਨਾਲ ਫੋਨ ਦੇ ਉੱਤੇ ਸਰਦਾਰ ਗੁਰਮੇਲ ਸਿੰਘ ਮੋਜੋਵਾਲ, ਜੋ ਇੱਕ ਚੰਗੇ ਵਾਤਾਵਰਨ ਪ੍ਰੇਮੀ ਵੀ ਨੇ ਔਰ ਨਾਲ ਦੀ ਨਾਲ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ ਜਿਹੜੀ ਐਸੋਸੀਏਸ਼ਨ ਹੈ ਉਹਦੇ ਤੋਂ ਜਿਹੜੇ ਉਹ ਰਿਟਾਇਰ ਨੇ, ਉਹਨਾਂ ਦੇ ਜਨਰਲ ਸਕੱਤਰ ਰਹੇ ਨੇ। ਸੋ ਉਹਨਾਂ ਨਾਲ ਅਸੀਂ ਗੱਲ ਕਰਦੇ ਹਾਂ ਤੇ ਪਹਿਲਾਂ ਉਹਨਾਂ ਦਾ ਕਰਦੇ ਹਾਂ ਸਵਾਗਤ ਤੇ ਫਿਰ ਅੱਗੇ ਤੋਰਾਂਗੇ। ਗੁਰਮੇਲ ਸਿੰਘ ਮੋਜੋਵਾਲ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਇਸ ਚੈਨਲ ਤੇ ਜੀ।
ਬਹੁਤ ਬਹੁਤ ਧੰਨਵਾਦ ਜੀ ਲਹਿਲ ਸਾਹਿਬ, ਤੁਸੀਂ ਮੈਨੂੰ ਇੰਨੇ ਲੋਕਾਂ ਦੇ ਸਾਹਮਣੇ ਰੂਬਰੂ ਕਰ ਰਹੇ ਹੋ।
ਜੀ
ਜੋ ਵੀ ਤੁਸੀਂ ਮੇਥੋਂ ਜਾਣਕਾਰੀ ਮੰਗੋਗੇ, ਮੈਂ ਵੱਧ ਤੋਂ ਵੱਧ ਸਹੀ ਢੰਗ ਨਾਲ ਦੇਣ ਦੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗਾ।
ਜੀ। ਸੋ ਪਹਿਲਾਂ ਮੇਰਾ ਇਹ ਸਵਾਲ ਹੈ ਕਿ ਜਿਸ ਢੰਗ ਨਾਲ ਤਿੰਨ ਸੌ ਅਠਾਈ ਸਰੂਪਾਂ ਦਾ ਬਹੁਤ ਵੱਡੇ ਪੱਧਰ ਦੇ ਉੱਤੇ ਰੌਲਾ ਪਿਆ ਤੇ ਸਾਡੀ ਜਿਹੜੀਆਂ ਰਾਜਨੀਤਿਕ ਧਿਰਾਂ ਨੇ ਉਹ ਇਹਨੂੰ ਮਤਲਬ ਇੱਕ ਧਾਰਮਿਕ ਮੁੱਦਾ ਜਿਹੜਾ ਉਹ ਸਿਆਸਤ ਖੇਡਦੇ ਨੇ ਇਹਦੇ ਉੱਤੇ, ਧਾਰਮਿਕ ਮੁੱਦੇ ਦੇ ਉੱਤੇ। ਤੇ ਇੱਕ ਸੌ ਉਣਹੱਤਰ ਸਰੂਪਾਂ ਦੀ ਜਿਸ ਵੇਲੇ ਮਾਘੀ ਦੇ ਮੇਲੇ ਦੇ ਵਿੱਚ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ ਦਾਅਵਾ ਕੀਤਾ ਸੀ ਇੱਕ ਸੌ ਉਣਹੱਤਰ ਸਰੂਪ ਜਿਹੜੇ ਨੇ ਉਹ ਲੱਭ ਗਏ ਨੇ, ਤਾਂ ਜਦੋਂ ਐਸਆਈਟੀ ਉੱਥੇ ਜਾਂਦੀ ਆ ਤੇ ਐਸਆਈਟੀ ਨੇ ਬਾਅਦ ਚ ਕਲੀਅਰ ਕੀਤਾ, ਉਹਨਾਂ ਨੂੰ ਲਿਖ ਕੇ ਵੀ ਦਿੱਤਾ ਉੱਥੋਂ ਦੀ ਕਮੇਟੀ ਨੂੰ ਵੀ ਇੱਥੇ ਕੋਈ ਇਦਾਂ ਦੀ ਕੋਈ ਗੱਲ ਨਹੀਂ ਹੈ, ਬਿਲਕੁਲ ਸਹੀ ਹੈ। ਤਾਂ ਇਹ ਗੱਲ ਕਹਿ ਕੇ ਭਗਵੰਤ ਮਾਨ ਹੋਣਾ ਨੇ ਇਹ ਗੱਲ ਕਹੀ ਕਿ ਇਹ ਸਾਡੀ ਜਿਹੜੀ ਆ ਮਿਸ ਕਮਿਊਨੀਕੇਸ਼ਨ ਹੋਈ। ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ ਲਹਿਲ ਸਾਹਿਬ, ਜਿਹੜਾ ਇਹ ਵੈਸੇ ਤਾਂ ਧਾਰਮਿਕ ਮੁੱਦੇ ਜਿਸ ਢੰਗ ਨਾਲ ਵੱਖ-ਵੱਖ ਸਮੇਂ ਤੇ ਸਰਕਾਰਾਂ ਵੱਲੋਂ ਵੋਟਾਂ ਬਟੋਰਨ ਖਾਤਰ ਉਠਾਏ ਜਾਂਦੇ ਨੇ, ਇਹ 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 ਠੀਕ ਨਹੀਂ ਹੈਗਾ।
ਜੀ।
ਧਰਮ ਇੱਕ ਹਰ ਇੱਕ ਬੰਦਾ ਨਿੱਜੀ ਮਸਲਾ ਹੈ ਤੇ ਜੇ ਸਰਕਾਰਾਂ ਲੋਕਾਂ ਦੀਆਂ ਵੋਟਾਂ ਲੈਣਾ ਚਾਹੁੰਦੀਆਂ ਨੇ ਤਾਂ ਲੋਕਾਂ ਦੇ ਵਿਕਾਸ ਦੇ ਕੰਮ ਕਰਕੇ ਵੋਟਾਂ ਲੈਣ ਤਾਂ ਇਹ ਗੱਲ ਚੰਗੀ ਹੋਵੇਗੀ।
ਜੀ
ਜਿੱਥੋਂ ਤੱਕ ਇਹ ਇਹ ਮੌਜੂਦਾ ਧਾਰਮਿਕ ਮੁੱਦਾ ਤਿੰਨ ਸੌ ਅਠਾਈ ਦਾ ਆਪਣੇ ਸਰੂਪਾਂ ਦਾ, ਇਹ ਬੜੀ ਚਰਚਾ ਦੇ ਵਿੱਚ ਚੱਲ ਰਿਹਾ ਹੈ ਕਈ ਸਾਲਾਂ ਤੋਂ।
ਜੀ।
ਵਡਾਲਾ ਕਮੇਟੀ ਨੇ ਕਿੰਨਾ ਧਰਨਾ ਮਾਰਿਆ, ਉਹਦੇ ਉੱਥੇ ਕੁੱਟਮਾਰ ਵੀ ਹੋਈ, ਉਹਨਾਂ ਨੇ ਕੋਰਟ 'ਚ ਕੇਸ ਕੀਤਾ, ਕੋਰਟ ਨੇ ਹਦਾਇਤ ਕੀਤੀ ਵੀ ਇਹਦੀ ਇਨਕੁਆਇਰੀ ਕਰਾਈ ਜਾਵੇ ਸਰਕਾਰ ਨੂੰ, ਤੇ ਹੁਣ ਇਹਦੀ ਇਨਕੁਆਇਰੀ ਚੱਲ ਰਹੀ ਹੈ। ਜਿੱਥੋਂ ਤੱਕ ਇਹ ਮਸਲਾ ਹੈ ਵੀ ਮਾਘੀ ਦੇ ਮੇਲੇ ਤੇ ਸੀਐਮ ਮਾਨ ਨੇ ਅਨਾਉਂਸ ਕਰਤਾ ਵੀ ਇੱਕ ਸੌ ਉਣਹੱਤਰ ਸਰੂਪ ਉਹਨਾਂ ਚੋਂ ਲੱਭ ਗਏ, ਇਹ ਇੱਕ ਮਿਸਕਮਿਊਨੀਕੇਸ਼ਨ ਦਾ ਸਿੱਟਾ ਸੀ, ਜਿਹਦੇ ਕਾਰਨ ਸੀਐਮ ਸਾਹਿਬ ਨੂੰ ਯੂ ਟਰਨ ਲੈਣਾ ਪਿਆ। ਯੂ ਟਰਨ ਪਹਿਲਾਂ ਵੀ ਕਈ ਵਾਰੀ ਇਹਨਾਂ ਨੇ ਲਿਆ ਹੈਗਾ, ਇਹਨਾਂ ਇਹਨਾਂ ਲਈ ਕੋਈ ਖਾਸ ਗੱਲ ਨਹੀਂ, ਪਰ ਨਹੀਂ ਖਾਸ ਗੱਲ ਨਹੀਂ ਹੈਗੀ, ਪਰ ਜਨਤਾ ਦੇ ਵਿੱਚ ਇਹਦਾ ਬੁਰਾ ਪ੍ਰਭਾਵ ਜਾਂਦਾ ਹੈ ਕਿ ਜ਼ਿੰਮੇਵਾਰ ਅਹੁਦਿਆਂ ਤੇ ਲੋਕ ਜਦੋਂ ਯੂ ਟਰਨ ਲੈਂਦੇ ਨੇ, ਇਹ ਬੁਰਾ ਪ੍ਰਭਾਵ ਜਾਂਦਾ ਹੈ।
ਜੀ ਜੀ। ਸੋ
ਇਸ ਬਾਰੇ ਇਹ ਇਹਦੀ ਜਿਹੜੀ ਸਹੀ ਜਾਣਕਾਰੀ ਹੈ ਹਾਲੇ ਆਉਣੀ ਬਾਕੀ ਹੈ, ਕਿਉਂਕਿ ਸਿੱਟ ਵੱਲੋਂ ਸਿੱਟ ਵੱਲੋਂ ਬੜੀ ਤੇਜ਼ੀ ਨਾਲ ਉਸ ਉਸ ਇਹਨਾਂ ਗੱਲਾਂ ਵੱਲ ਕਦਮ ਵਧਾਇਆ ਜਾ ਰਿਹਾ ਹੈ ਕਿ ਇਹਦੀ ਸਹੀ ਜਾਣਕਾਰੀ ਲੋਕਾਂ ਨੂੰ ਮਿਲੇ।
ਜੀ ਆ ਮੋਜੋਵਾਲ ਸਾਹਿਬ, ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ ਕਿ ਪਹਿਲਾਂ ਜਿਹੜੇ ਜਦੋਂ ਸਿੱਟ ਨੇ ਰਿਪੋਰਟ ਦਿੱਤੀ ਤੇ ਉਸ ਤੋਂ ਬਾਅਦ ਸਾਡੇ ਜਿਹੜੇ ਖਜ਼ਾਨਾ ਮੰਤਰੀ ਨੇ ਹਰਪਾਲ ਸਿੰਘ ਚੀਮਾ, ਉਹ ਵੀ ਉੱਥੇ ਜਾਂਦੇ ਨੇ, ਉਹ ਵੀ ਉੱਥੇ ਪ੍ਰੈਸ ਕਾਨਫਰੰਸ ਕਰਦੇ ਨੇ, ਔਰ ਉਹਦੇ ਨਾਲ ਹੀ ਮੇਰਾ ਖਿਆਲ ਆ ਕੱਲ ਵੀ ਜਿਹੜੇ ਹੈਗੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹ ਵੀ ਉੱਥੇ ਜਿਹੜੇ ਰਾਜਾ ਸਾਹਿਬ ਜਿਹੜਾ ਗੁਰੂ ਘਰ ਹੈ ਬੰਗੇ ਦੇ ਕੋਲੇ, ਉੱਥੇ ਆਪ ਵੀ ਜਾ ਕੇ ਆਏ ਨੇ। ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਧਾਮੀ ਸਾਹਿਬ ਆ, ਉਹ ਵੀ ਜਾ ਕੇ ਆਏ ਨੇ, ਔਰ ਨਾਲ ਦੀ ਨਾਲ ਜਿਹੜੇ ਅਕਾਲੀ ਦਲ ਦੇ ਬਾਦਲ, ਸੁਖਬੀਰ ਬਾਦਲ ਵੀ ਜਾ ਕੇ ਆਏ ਨੇ। ਸੋ ਸਾਰੇ ਤੁਹਾਨੂੰ ਲੱਗਦਾ ਨਹੀਂ ਵੀ ਇਹ ਇੱਕ ਮਤਲਬ ਜਿਹੜਾ ਉਹ ਸਿਆਸੀਕਰਨ ਹੋ ਚੁੱਕਾ ਇਹ ਧਰਮ ਦੇ ਮੁੱਦੇ ਦੇ ਉੱਤੇ, ਜਿਹੜੀਆਂ ਉਹ ਮਤਲਬ ਆਧਾਰ ਬਣਾ ਕੇ ਅੱਗੇ ਦੋ ਹਜ਼ਾਰ ਸਤਾਈ ਕੀ ਚੋਣਾਂ ਲੜਨੀਆਂ?
ਦੇਖੋ ਜੀ, ਇਹਦੇ ਵਿੱਚ ਤਾਂ ਮੈਂ ਪਹਿਲਾਂ ਸਪਸ਼ਟ ਕਰ ਚੁੱਕਿਆ ਵੀ ਧਰਮ ਨੂੰ ਮੋਹਰਾ ਬਣਾ ਕੇ ਸਿਆਸਤ ਕਰਨੀ ਚਾਹੁੰਦੇ ਨੇ, ਜਦੋਂ ਕਿ ਇਹ ਹੋਣੀ ਨਹੀਂ ਚਾਹੀਦੀ।
ਜੀ ਜੀ
ਇਹ ਇਹ ਆਮ ਲੋਕਾਂ ਲਈ ਵੀ ਘਾਤਕ ਹੈ ਕਿ ਸਰਕਾਰਾਂ ਲਈ ਵੀ ਇਹ ਠੀਕ ਨਹੀਂ ਹੈਗਾ।
ਜੀ
ਤੁਸੀਂ ਵਿਕਾਸ ਦੇ ਕੰਮਾਂ ਤੇ ਤੁਸੀਂ ਕੰਮ ਕਰੋ ਤੇ ਉਹਨਾਂ ਲੋਕਾਂ ਨੂੰ ਦੱਸੋ ਅਸੀਂ ਆਹ ਕੰਮ ਕੀਤਾ ਹੈ। ਤੇ ਜਿੱਥੋਂ ਤੱਕ ਇਹ ਆਪਣਾ ਸਿੱਟ ਦਾ ਸੰਬੰਧ ਹੈ, ਮੈਂ ਪਹਿਲਾਂ ਵੀ ਕਹਿ ਚੁੱਕਿਆ ਵੀ ਹਾਲੇ ਇਹਦਾ ਕੰਮ ਅਧੂਰਾ ਹੈਗਾ।
ਜੀ ਜੀ।
ਹਾਲੇ ਤਾਂ ਉਹਨੇ ਦੋ ਪੰਜ ਸੱਤ ਦਿਨ ਹੋਏ ਨੇ, ਉਹ ਤਾਂ ਉਹ ਤਾਂ ਸਿੱਟ ਨੇ ਦੂਜੇ ਦਿਨ ਲੱਭ ਲਏ ਸੀ, ਉਹਨਾਂ ਨੇ ਜਾਣਕਾਰੀ ਦਿੱਤੀ ਤੇ ਫਟਾਫਟ ਉਹਨਾਂ ਨੇ ਅਨਾਉਂਸ ਕਰਤਾ। ਤੇ ਯੂ ਟਰਨ ਲੈਣ ਦਾ ਕਾਰਨ ਇਹ ਬਣਦਾ ਹੈਗਾ, ਉਹ ਜੋ ਠੀਕ ਨਹੀਂ ਹੈਗਾ।
ਜੀ। ਬਿਲਕੁਲ
ਹੁਣ ਇਹ ਰੋਟੀਆਂ ਸੇਕਦੇ ਨੇ, ਉਹ ਆਪਦੇ ਸੀਐਮ ਆਪਦੇ ਯੂ ਟਰਨ ਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕਰ ਰਿਹਾ ਹੈ, ਇਹ ਦੂਜੀ ਤਰ੍ਹਾਂ ਨੂੰ ਹੋਰ ਉਹਦਾ ਉਭਾਰ ਰਹੀ ਹੈ ਵੀ ਇਹ ਠੀਕ ਨਹੀਂ ਹੈਗੇ।
ਜੀ
ਆਖਰ ਨੂੰ ਤਿੰਨ ਸੌ ਅਠਾਈ ਸਰੂਪਾਂ ਦਾ ਕੋਈ ਮਸਲਾ ਤਾਂ ਹੈਗਾ ਹੈ, ਉਹ ਆਉਣ ਵਾਲੇ ਦਿਨਾਂ ਵਿੱਚ ਸਿੱਟ ਰਾਹੀਂ ਜੱਗ ਜ਼ਾਹਰ ਕਰ ਦਿੱਤਾ ਜਾਵੇਗਾ।
ਜੀ। ਧਰਮ ਦੀ ਪੌੜੀ ਲਾ ਕੇ ਅਸੀਂ ਕੋਈ ਰਾਜਨੀਤੀ ਕਰਨੀ ਆ ਤੇ ਇਹ ਗਲਤ ਹੈ, ਕਿਉਂਕਿ ਗੁਰੂ ਸਾਹਿਬ ਨਾ ਤੇ ਕਦੇ ਗੁੰਮ ਹੋ ਸਕਦੇ ਆ ਤੇ ਗੁਰੂ ਸਾਹਿਬ ਕਦੇ ਇਦਾਂ ਦੀ ਹੋ ਹੀ ਨਹੀਂ ਸਕਦਾ, ਕਿਉਂਕਿ ਸਾਡੀ ਆਸਥਾ ਜਿਹੜੀ ਆ ਉਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ ਤੇ ਅਸੀਂ ਤਾਂ ਗੁਰੂ ਨੂੰ ਖੁਦ ਆਪਣੇ ਦਿਲਾਂ 'ਚ ਵਸਾਈ ਬੈਠੇ ਆ, ਉਹ ਕਿੱਦਾਂ ਗੁੰਮ ਹੋ ਸਕਦੇ ਜਾਂ ਕਿਤੇ ਜਾ ਸਕਦੇ ਜਾਂ ਇਦਾਂ ਲੱਭਣ ਦੀ ਗੱਲ। ਸੋ ਪਰ ਜਿਹੜੀ ਭਾਸ਼ਾ ਵਰਤੀ ਜਾ ਰਹੀ ਹੈ ਨਾ ਗੁਰੂ ਗ੍ਰੰਥ ਸਾਹਿਬ ਵੱਲੋਂ ਦੀ ਬਾਰੇ 'ਚ, ਉਹ ਬੜੀ ਨਿੰਦਣਯੋਗ ਹੈ, ਉਹ ਕੋਈ ਸਲਾਹੁਣਯੋਗ ਨਹੀਂ। ਅਸੀਂ ਮਤਲਬ ਇੱਕ ਤੇ ਸ਼ਰਧਾ ਪੂਰਵਕ ਉਹਨਾਂ ਦਾ ਸਤਿਕਾਰ ਕਰਦੇ ਹਾਂ ਤੇ ਦੂਜੇ ਪਾਸੇ ਅਸੀਂ ਇਸ ਢੰਗ ਦਾ ਰੋਲ ਰਹੇ ਹਾਂ ਕਿ ਸਾਨੂੰ ਆਪ ਖੁਦ ਗੁਰੂ ਸਾਹਿਬ ਦੇ ਅੱਗੇ ਜਿਹੜੀ ਆ ਉਹ ਮਤਲਬ ਨਤਮਸਤਕ ਹੋਣਾ ਚਾਹੀਦਾ ਤੇ ਮਾਫੀ ਮੇਰਾ ਖਿਆਲ ਮੰਗਣੀ ਚਾਹੀਦੀ ਹੈ ਗੁਰੂ ਸਾਹਿਬ ਤੋਂ। ਜੀ।
ਮੈਂ ਕਹਿੰਦਾ ਇਹ ਗੱਲ ਬਿਲਕੁਲ ਠੀਕ ਹੈ ਜੀ। ਜਿਹੜਾ ਜਿਸ ਨੂੰ ਅਸੀਂ ਜਿੰਦਾ ਗੁਰੂ ਮੰਨ ਲਿਆ, ਗਿਆਰਵਾਂ ਗੁਰੂ ਮੰਨ ਲਿਆ ਗੁਰੂ ਗ੍ਰੰਥ ਸਾਹਿਬ ਨੂੰ, ਅਸੀਂ ਇਹੀ ਗੱਲ ਗਲਤ ਕਹਿ ਰਹੇ ਹਾਂਗੇ ਉਹ ਗੁੰਮ ਹੋ ਗਏ।
ਜੀ
ਕਿਤੇ ਸਾਡੇ ਗੁਰੂ ਵੀ, ਗੁਰੂ ਦਾ ਮਤਲਬ ਸਾਡਾ ਗੁਰੂ ਦਾ ਅਸੀਂ ਰੱਬ ਬਰਾਬਰ ਮੰਨਦਾ, ਕਿਤੇ ਰੱਬ ਵੀ ਗੁੰਮ ਹੁੰਦਾ ਹੁੰਦਾ।
ਜੀ
ਰੱਬ ਤਾਂ ਰੱਬ ਹੋਇਆ, ਗੁਰੂ ਹੋਇਆ, ਸਾਡੇ ਚੱਲਦੇ ਦਿਲ ਦੀ ਧੜਕਣ ਵਿੱਚ ਹੈ, ਹਰ ਸਰਬ ਵਿਆਪਕ ਹੈ, ਸਰਬ ਸ਼ਕਤੀਮਾਨ ਹੈ।
ਬਿਲਕੁਲ ਜੀ ਜੀ
ਉਹਦੇ ਬਾਰੇ ਇਹ ਸ਼ਬਦ ਵਰਤਣਾ ਕਿ ਸਾਡਾ ਗੁਰੂ ਗੁੰਮ ਹੋ ਗਿਆ, ਇਹ ਬਹੁਤ ਗਲਤ ਨਿੰਦਣਯੋਗ ਗੱਲ ਹੈਗੀ।
ਜੀ,
ਤੇ ਇਹਨੂੰ ਸੀਐਮ ਨੂੰ ਬਹੁਤ ਚੰਗੀ ਗੱਲ ਹੈ ਕਿ ਰਿਜ਼ਲਟ, ਸਹੀ ਰਿਜ਼ਲਟ ਆਉਣ ਤੱਕ ਇਹ ਤੇ ਉਹਨੂੰ ਮਾਫੀ ਮੰਗ ਲੈਣ 'ਚ ਕੋਈ ਹਰਜ ਨਹੀਂ ਹੋਣਾ ਚਾਹੀਦਾ।
ਆਪਣੇ ਮੁੱਖ ਮੰਤਰੀ ਦੀ ਜਿਹੜੀ ਸਾਡੀ ਮਰਿਆਦਾ ਹੈ ਉਹਨੂੰ ਜ਼ਰੂਰ ਕਾਇਮ ਰੱਖਣਾ ਚਾਹੀਦਾ, ਕਿਉਂਕਿ ਸਾਡੇ ਤੇ ਮਸਲੇ ਬਹੁਤ ਪਹਿਲਾਂ ਹੀ ਬਹੁਤ ਵੱਡੇ ਨੇ।
ਹਾਂਜੀ
ਪੰਜਾਬ ਦੇ ਵਿਕਾਸ ਦੀ ਗੱਲ ਆ, ਪੰਜਾਬ ਦੇ ਬੇਰੁਜ਼ਗਾਰੀ ਦਾ ਮਸਲਾ ਹੈ, ਬਹੁਤ ਵੱਡੇ ਪੱਧਰ ਤੇ ਗੈਂਗਸਟਰਾਂ ਦਾ ਰੋਜ਼ ਕਿਤੇ ਨਾ ਕਿਤੇ ਕੋਈ ਦੁਕਾਨਦਾਰ ਨੂੰ ਧਮਕੀ ਆ ਰਹੀ ਹੈ, ਕਿਸੇ ਜਿਹੜੇ ਜ਼ਿਮੀਂਦਾਰ ਨੂੰ ਧਮਕੀ ਆ ਰਹੀ ਹੈ, ਕਿਸੇ ਕਾਰੋਬਾਰੀ ਨੂੰ ਧਮਕੀ ਆ ਰਹੀ ਹੈ, ਕਿਤੇ ਫਰੌਤੀਆਂ ਮੰਗੀਆਂ ਜਾ ਰਹੀਆਂ, ਕਿਤੇ ਗੋਲੀਆਂ ਚੱਲ ਰਹੀਆਂ ਨੇ।
ਹਾਂਜੀ।
ਇੱਕ ਗੈਂਗਵਾਦ ਜਿਹੜਾ ਐਡਾ ਵੱਡੇ ਪੱਧਰ ਤੇ ਉੱਭਰਿਆ ਹੋਇਆ, ਬੇਰੁਜ਼ਗਾਰੀ ਸਾਡੀ ਜਿਹੜੀ ਆ ਉਹ ਸਾਡੇ ਮੂਹਰੇ ਖੜੀ ਹੈ। ਬਹੁਤ ਵੱਡੇ ਮਸਲੇ ਨੇ ਜਿਨ੍ਹਾਂ ਦੇ ਉੱਤੇ ਸਰਕਾਰ ਦਾ ਬੁਨਿਆਦੀ ਜਿਹੜਾ ਪਹਿਲਾ ਫਰਜ਼ ਬਣਦਾ ਵੀ ਅਸੀਂ ਇਹੋ ਜਿਹੇ ਧਾਰਮਿਕ ਮੁੱਦਿਆਂ 'ਚ ਨੂੰ ਉਭਾਰਨ ਦੀ ਬਜਾਏ ਅਸੀਂ ਆਪਣੀ ਸਰਕਾਰ ਦੇ ਜਿਹੜੀ ਆ ਲੋਕਾਂ ਨੇ ਭਰੋਸਾ ਕੀਤਾ ਹੈ ਆਮ ਆਦਮੀ ਪਾਰਟੀ ਦੇ ਉੱਤੇ, ਤੇ ਉਸ ਭਰੋਸੇ ਨੂੰ ਕਾਇਮ ਰੱਖਦਿਆਂ ਹੋਇਆਂ ਲੋਕਾਂ ਦੇ ਮੁੱਦੇ ਜਿਹੜੇ ਨੇ ਉਠਾਉਣੇ ਚਾਹੀਦੇ ਨੇ। ਇਹ ਨਹੀਂ ਵੀ ਹਰ ਵਾਰ ਹੀ ਅਸੀਂ ਅਜਿਹੇ ਬਿਆਨ ਦੇ ਕੇ ਆਪ ਮਤਲਬ ਇਸ ਢੰਗ ਦੇ ਗਲਤ ਢੰਗ ਦੇ ਨਾਲ ਫਿਰ ਆਪਾਂ ਉਹ ਤੋਂ ਯੂ ਟਰਨ ਲੈਂਦੇ ਆ ਤੇ ਫਿਰ ਉਹ ਕਹਿ ਦਿੰਦੇ ਨੇ ਵੀ ਇਹ ਤੇ ਯੂ ਟਰਨ ਵਾਲੀ ਸਰਕਾਰ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਵੀ ਕਮੇਟੀ ਜਿਹੜੀ ਹੈ ਉਹ ਵੀ ਵਿਵਾਦਾਂ 'ਚ ਘਿਰੀ ਰਹਿੰਦੀ ਹੈ। ਸੋ ਇਹ ਵਿਵਾਦ ਜਿਹੜੇ ਨੇ ਘਪਲਿਆਂ ਨਾਲ ਕੋਈ ਜੁੜ ਜਾਂਦੇ ਨੇ, ਕਦੇ ਕਿਤੇ ਕੁਛ ਨਾ ਜੁੜ ਜਾਂਦੇ ਨੇ। ਇਹਦੇ ਲਈ ਤੁਹਾਡੇ ਕੀ ਤੁਸੀਂ ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਲਹਿਲ ਸਾਹਿਬ ਕਿ ਸ਼੍ਰੋਮਣੀ ਕਮੇਟੀ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ।
ਜੀ ਜੀ
ਮੈਂ ਤੱਥਾਂ ਦੇ ਆਧਾਰ ਤੇ ਤੁਹਾਡੇ ਕੋਲ ਦੋ ਚਾਰ ਮੁੱਦੇ ਦੱਸੂਗਾ ਵੀ ਇੱਕ ਕਰਪਸ਼ਨ ਦਾ ਅੱਡਾ ਬਣੀ ਹੋਈ ਹੈ।
ਜੀ ਜੀ।
ਜਿਵੇਂ ਸਰਕਾਰਾਂ ਵਿੱਚ ਘਪਲੇਬਾਜ਼ੀਆਂ ਹੁੰਦੀਆਂ ਨੇ, ਮਹਿਕਮਿਆਂ ਵਿੱਚ ਘਪਲੇਬਾਜ਼ੀਆਂ ਹੁੰਦੀਆਂ ਨੇ, ਉੱਥੇ ਵੀ ਕਰੋੜਾਂ ਰੁਪਏ ਦੀ ਘਪਲੇਬਾਜ਼ੀਆਂ ਹੋ ਰਹੀਆਂ ਨੇ। ਆਹ ਦੇਖੋ, ਇੱਕ ਉਹਨਾਂ ਨੇ ਸੀਏ ਰੱਖਿਆ ਹੋਇਆ ਜਿਹੜਾ ਸਤਵਿੰਦਰ ਸਿੰਘ ਹੈ ਸ਼ਾਇਦ ਉਹਦਾ ਨਾਂ, ਉਹਨੂੰ ਇਹਨਾਂ ਨੇ ਦਸ, ਹਾਂ ਕੋਹਲੀ ਸਾਹਿਬ, ਉਹ ਦਸ ਕਰੋੜ ਦੀ ਪੇਮੈਂਟ ਕੀਤੀ ਹੈ ਇਹਨਾਂ ਨੇ, ਜਦੋਂ ਕਿ ਇਹਨਾਂ ਦੇ ਆਪਣੇ ਹੀ ਇਨਕੁਆਇਰੀ ਕਮਿਸ਼ਨ ਦੀ ਰਿਪੋਰਟ ਦੇ ਮੁਤਾਬਕ ਉਹਨੇ ਪੱਚੀ ਪਰਸੈਂਟ ਕੰਮ ਕੀਤਾ ਹੈ।
ਹਾਂਜੀ, ਕੋਹਲੀ ਸਾਹਿਬ, ਕੋਹਲੀ ਜੀ। ਜੀ।
ਇਹਦਾ ਇਹਦਾ ਮਤਲਬ ਇਹ ਸਾਢੇ ਸਾਢੇ ਸੱਤ ਕਰੋੜ ਰੁਪਈਆ ਵੱਧ ਪੇਮੈਂਟ ਕੀਤੀ ਹੈ। ਉਹਦਾ ਕਾਰਨ ਕੀ ਹੈ ਕਿ ਉਹੀ ਸੀਏ ਜਿਹੜਾ ਉਹੀ ਬਾਦਲ, ਸੁਖਬੀਰ ਬਾਦਲ ਦੇ ਕਾਰੋਬਾਰ ਦਾ ਸੀਏ ਹੈ।
ਜੀ ਜੀ।
ਇਹਦਾ ਮਤਲਬ ਸੁਖਬੀਰ ਬਾਦਲ ਸ਼੍ਰੋਮਣੀ ਕਮੇਟੀ ਦੇ ਪੈਸੇ ਨਾਲ ਆਪਣਾ ਹਿਸਾਬ ਕਿਤਾਬ ਕਰਾ ਰਿਹਾ ਹੈ। ਇਹ ਐਦੋਂ ਵੱਧ ਮਾੜੀ ਗੱਲ ਕੀ ਹੋ ਸਕਦੀ ਹੈ?
ਜੀ,
ਦੂਜੀ ਗੱਲ ਦੂਜੀ ਗੱਲ ਵੀ ਸ਼੍ਰੋਮਣੀ ਕਮੇਟੀ ਨੇ ਉਦੋਂ ਬਾਨਵੇਂ ਲੱਖ ਦੇ ਇਸ਼ਤਿਹਾਰ ਦਿੱਤੇ, ਉਹ ਆਪਣੇ ਜਿਹੜੇ ਇਹਨਾਂ ਨੂੰ ਅਹ ਜਥੇਦਾਰਾਂ ਨੂੰ ਉਹ ਜਿਹੜਾ ਆਪਣਾ ਮਾਫੀ ਦੇ ਸੰਬੰਧ ਵਿੱਚ ਵੀ ਅਸੀਂ ਜਾਇਜ਼ ਕੰਮ ਕੀਤਾ, ਬਾਨਵੇਂ ਲੱਖ ਦੇ ਇਸ਼ਤਿਹਾਰ ਦਿੱਤੇ।
ਬਿਲਕੁਲ ਬਿਲਕੁਲ ਜੀ ਜੀ। ਆਹ ਜਿਹੜੀ ਮਾਫੀ ਜਿਹੜੀ ਦਿੱਤੀ ਹੂੰ
ਕੀ ਉਹ ਸ਼੍ਰੋਮਣੀ ਕਮੇਟੀ ਦੇ ਪੈਸੇ ਦੀ ਦੁਰਵਰਤੋਂ ਨਹੀਂ ਹੈਗੀ? ਉਹਦੇ ਵਿੱਚੋਂ ਇਸ਼ਤਿਹਾਰ ਵੀ ਦਿੱਤੇ ਹੋਣਗੇ, ਆਪ ਵੀ ਖਾਧਾ ਹੋਊ ਵਿੱਚੋਂ ਪੈਸਾ, ਇਹ 'ਚ ਕੋਈ ਦੋ ਰਾਵਾਂ ਨਹੀਂ ਹੈਗੀਆਂ।
ਬਿਲਕੁਲ ਜੀ, ਬਿਲਕੁਲ ਬਿਲਕੁਲ
ਤੇ ਹਾਂਜੀ, ਦੂਜੀ ਗੱਲ ਇੱਕ ਮੈਂ ਹੋਰ ਗੱਲ ਬਹੁਤ ਵੱਡੀ ਗੱਲ ਕਹਿਣੀ ਚਾਹੁੰਦਾ ਕਿ ਜਿਹੜੀ ਆਪਣੀ ਮੌਜੂਦਾ ਸ਼੍ਰੋਮਣੀ ਕਮੇਟੀ ਹੈ ਲਹਿਲ ਸਾਹਿਬ ਇਹ ਹੁਣ ਇਹ ਹੁਣ ਵੈਲਿਡ ਨਹੀਂ ਹੈਗੀ।
ਜੀ ਜੀ, ਹੂੰ
ਇਹਦੀ ਚੋਣ ਪੰਜ ਸਾਲ ਵਾਸਤੇ ਹੋਈ ਸੀ।
ਜੀ।
ਅੱਜ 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 ਚੌਦਾਂ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ, ਪੰਦਰਾਂ ਸਾਲ, ਤਿੰਨ ਟਰਮਾਂ ਹੋਣ ਵਾਲੀਆਂ ਨੇ ਪੰਜ ਪੰਜ ਸਾਲ ਦੀਆਂ।
ਜੀ ਜੀ ਜੀ।
ਕੀ ਜਿਹੜੀਆਂ ਆਪਣੀਆਂ ਸਰਕਾਰਾਂ ਚੁਣੀਆਂ ਜਾਂਦੀਆਂ ਨੇ ਪੰਜ ਸਾਲ ਵਾਸਤੇ, ਕੀ ਇੱਕ ਵਾਰੀ ਇੱਕ ਵਾਰੀ ਚੁਣ ਕੇ ਸਰਕਾਰ ਵੀ ਪੰਦਰਾਂ ਪੰਦਰਾਂ ਸਾਲ ਕੰਮ ਕਰਦੀ ਹੈ?
ਜੀ
ਉਹ ਜਦੋਂ ਉਹਦੇ ਪੰਜ ਸਾਲ ਪੂਰੇ ਹੋ ਜਾਂਦੇ ਨੇ, ਬਾਕਾਇਦਾ ਇਲੈਕਸ਼ਨ ਕਮਿਸ਼ਨ ਸਰਕਾਰ ਦੇ ਕੰਮਾਂ ਤੇ ਰੋਕ ਲਾਉਂਦਾ ਤੇ ਉਹ ਆਪਣਾ ਲੱਗ ਜਾਂਦਾ ਹੈ।
ਜੀ ਜੀ ਜੀ।
ਹਾਂ, ਕੀ ਕਹਿੰਦੇ ਨੇ ਉਹਨੂੰ, ਹਾਂ, ਚੋਣ ਜਾਬਤਾ ਲੱਗ ਜਾਂਦਾ ਹੈ।
ਹਾਂ, ਜਾਬਤਾ ਲੱਗ ਜਾਂਦਾ ਹੈ। ਜੀ।
ਤੇ ਸਰਕਾਰ ਕੋਈ ਜਿਹੜੇ ਜ਼ਰੂਰੀ ਕੰਮ ਹੁੰਦੇ ਨੇ ਰੋਜ਼ਮਰਾ ਦੇ ਕੰਮ, ਉਹ ਉਹ ਕਰਦੀ ਹੈ। ਤੇ ਸਾਡੀ ਸ਼੍ਰੋਮਣੀ ਕਮੇਟੀ ਚੌਦਾਂ ਸਾਲ ਬਾਅਦ ਵੀ ਉਹੀ ਕੰਮ ਕਰਦੀ ਹੈ ਜਿਹੜੇ ਪਹਿਲੇ ਪੰਜ ਸਾਲ ਕੀਤੇ ਸੀ।
ਜੀ
ਇਹ ਬਿਲਕੁਲ ਗਲਤ ਹੈ ਕਿ ਇਹਦੀ ਇਹਦੀ
ਪਰ ਉਹਦੇ ਕਿਤੇ ਮੋਜੋਵਾਲ ਸਾਹਿਬ, ਉਹਦੇ ਕਿਤੇ ਇਹ ਆ ਵੀ ਜਿਹੜੀਆਂ ਚੋਣਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ, ਜਿਹੜੀਆਂ ਆਮ ਚੋਣਾਂ ਨੇ, ਉਹਦੇ ਲਈ ਤਾਂ ਸਾਡੀ ਕੇਂਦਰ ਦੀ ਸਰਕਾਰ ਨੇ ਜਿਹੜਾ ਨੋਟੀਫਿਕੇਸ਼ਨ ਕਰਨਾ, ਕਿਉਂਕਿ ਉਹਦੇ ਲਈ ਤੇ ਸਿੱਖ ਗੁਰਦੁਆਰਾ ਸਾਡਾ ਜਿਹੜਾ ਸਿੱਖ ਕਮਿਸ਼ਨ ਵੀ ਬਣਿਆ ਸੀ, ਤੇ ਅਜੇ ਤੱਕ ਉਹ ਕਾਰਨ ਕੀ ਹੈ, ਕਾਰਨ ਲੱਭਣ ਦੀ ਯਤਨ ਕਰਨਾ ਪੈਣਾ ਕਿ ਇਹ ਜਿਹੜੇ ਕੇਂਦਰ ਦੀ ਸਰਕਾਰ ਹੈ ਉਹ ਹੁਣ ਤੱਕ ਇਹ ਚੋਣਾਂ ਕਿਉਂ ਨਹੀਂ ਕਰਵਾ ਪਾਈ।
ਹੂੰ ਹਾਂਜੀ
ਜਦੋਂ ਚੋਣਾਂ ਹੋਣਗੀਆਂ ਤੇ ਫਿਰ ਥੱਲਿਓਂ ਜਿਹੜੀ ਭਰਤੀ ਹੋਏਗੀ, ਜਦੋਂ ਭਰਤੀ ਹੋਏਗੀ ਤੇ ਫਿਰ ਇਹ ਜਿਹੜੀ ਆ ਆਮ ਚੋਣਾਂ ਹੋਣ ਤੋਂ ਬਾਅਦ ਜਦੋਂ ਭਰਤੀ ਹੋਈ, ਭਰਤੀ ਹੋਣ ਤੋਂ ਬਾਅਦ ਚੋਣ ਹੋਊਗੀ, ਉਹਦੇ 'ਚ ਫਿਰ ਸਮੁੱਚੇ ਜਿਹੜੀ ਆ ਨਵੀਂ ਗੁਰਦੁਆਰਾ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਉਹ ਚੁਣੀ ਜਾਊਗੀ।
ਹਾਂਜੀ ਹਾਂਜੀ
ਪਰ ਸਵਾਲ ਤਾਂ ਇਹ ਵੀ ਚੋਣਾਂ ਕਰਾਉਣੀਆਂ ਕਿੰਨੇ ਆ, ਕਿਉਂ ਨਹੀਂ ਕਰਾਉਂਦੇ, ਕੀ ਕਾਰਨ ਹੈ?
ਹਾਂਜੀ ਇਹਦੇ ਬਾਰੇ ਇਹਦੇ ਬਾਰੇ ਮੈਂ ਮੈਂ ਤੁਹਾਨੂੰ ਡਿਟੇਲ ਚ ਦੱਸਦਾ ਜਿਹਦੀ ਗੱਲ।
ਜੀ ਜੀ
ਇਹਦੇ ਬਾਰੇ ਇਹ ਹੈ, ਇਹਦੇ ਵਿੱਚ ਕੋਈ ਸ਼ੱਕ ਨਹੀਂ ਚੋਣਾਂ ਸੈਂਟਰ ਗਵਰਨਮੈਂਟ ਨੇ ਕਰਾਉਣੀਆਂ ਨੇ, ਪਰ ਜਿੰਨਾ ਚਿਰ ਬਾਦਲ ਪਰਿਵਾਰ ਦੀ ਤੇ ਭਾਜਪਾ ਦੀ ਅੰਦਰੂਨੀ ਸਾਂਝ ਹੈ, ਇਹ ਓਨਾ ਚਿਰ ਚੋਣਾਂ ਨਹੀਂ ਹੋਣਗੀਆਂ।
ਜੀ। ਜੀ। ਜੀ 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 ਜੀ
ਕਿਉਂਕਿ ਜਦੋਂ ਚੋਣਾਂ ਦਾ ਕੋਈ ਮੌਕਾ ਹੁੰਦਾ ਹੈਗਾ, ਇਹ ਕੋਈ ਨਾ ਕੋਈ ਕੇਸ ਕੋਰਟ ਕੇਸ ਕਰਵਾ ਦਿੰਦੇ ਨੇ ਤੇ ਉਹਦੇ ਤੇ ਸਟੇ ਹੋ ਜਾਂਦੀ ਹੈ ਤੇ ਚੋਣਾਂ ਪੈਂਡਿੰਗ ਰਹਿ ਜਾਂਦੀਆਂ ਨੇ।
ਜੀ ਜੀ
ਜਦੋਂ ਜੇ ਸੈਂਟਰ ਗਵਰਨਮੈਂਟ ਚਾਹੇ ਤਾਂ ਉਹ ਅੱਜ ਤੋਂ ਦੋ ਮਹੀਨਿਆਂ ਦੇ ਵਿੱਚ ਵਿੱਚ ਚੋਣ ਕਰਵਾ ਸਕਦੀ ਹੈ।
ਜੀ ਨਹੀਂ, ਪਰ ਗੱਲ ਤੇ ਇਹ ਹੈ, ਨਹੀਂ ਗੱਲ, ਹਾਂਜੀ
ਜਿਹੜੀਆਂ ਜਿੱਥੋਂ ਤੱਕ ਤੁਹਾਡੀ ਮੈਂਬਰਸ਼ਿਪ, ਜਦੋਂ ਇੱਕ ਮਿੰਟ, ਜਦੋਂ ਤੁਹਾਡੇ ਮੈਂਬਰਸ਼ਿਪ ਦਾ ਸਵਾਲ ਹੈ, ਮੈਂਬਰਸ਼ਿਪ ਦੀ ਭਰਤੀ ਹੋ ਚੁੱਕੀ ਹੈ, ਇਕਵੰਜਾ ਲੱਖ ਮੈਂਬਰ ਬਣ ਚੁੱਕੇ ਹੈ।
ਜੀ
ਜਦੋਂ ਕਿ ਇਹ ਵੀ ਮਾੜੀ ਗੱਲ ਹੈ ਕਿ ਪੰਜਾਬ ਦੇ ਵਿੱਚ ਸਿੱਖ ਵੋਟਰ ਕਿੰਨੇ ਨੇ, ਕਿਉਂਕਿ ਹੁਣ ਲੋਕਾਂ ਦਾ ਜਿਹੜਾ ਰੁਝਾਨ ਹੈ ਉਹ ਇਹਨਾਂ ਦੀਆਂ ਗਲਤ ਹਰਕਤਾਂ ਦੇ ਕਾਰਨ ਸਾਡੀ ਲੀਡਰਸ਼ਿਪ ਹੈ ਜਿਹੜੀ ਅਕਾਲੀ ਲੀਡਰਸ਼ਿਪ, ਉਹ ਇਹਨਾਂ ਕੰਮਾਂ 'ਚ ਇੰਟਰਸਟ ਲੈਣੋਂ ਹਟ ਗਏ।
ਜੀ ਜੀ ਜੀ। ਜੀ ਜੀ
ਕੀ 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 ਪੰਜਾਬ ਦੇ ਵਿੱਚ ਸਾਢੇ ਤਿੰਨ ਕਰੋੜ ਚੋਂ ਇਕਵੰਜਾ ਲੱਖ ਹੀ ਸਿੱਖ ਵੋਟਰ ਬਣਦੇ ਨੇ?
ਜੀ
ਇਹ ਇਹ ਤਾਂ ਫਾਈਨਲ ਹੋ ਚੁੱਕੀਆਂ ਨੇ ਲਿਸਟਾਂ, ਪਰ ਕੇਂਦਰ ਭਾਜਪਾ ਨਾਲ ਮਿਲੀ ਭੁਗਤ ਦੇ ਕਾਰਨ ਇਹ ਚੋਣਾਂ ਨਹੀਂ ਹੋਣਗੀਆਂ।
ਜੀ
ਜਿੰਨਾ ਚਿਰ ਇਹਨਾਂ ਦੀ ਮਿਲੀ ਭੁਗਤ ਹੈ, ਓਨਾ ਚਿਰ ਇਹ ਏਦਾਂ ਹੀ ਕੰਮ ਚੱਲਦਾ ਰਹੂ।
ਨਹੀਂ, ਪਰ ਗੱਲ ਤਾਂ ਇਹ ਹੈ ਕਿ ਜਦੋਂ ਕਿਸਾਨ ਕਿਸਾਨ ਅੰਦੋਲਨ ਦੇ ਵੇਲੇ ਕਿਸਾਨ ਅੰਦੋਲਨ ਦੇ ਵੇਲੇ ਭਾਜਪਾ ਦਾ ਤੇ ਅਕਾਲੀ ਦਲ ਦਾ ਜਿਹੜਾ ਸਮਝੌਤਾ ਟੁੱਟ ਗਿਆ ਸੀ, ਜਿਹਦੇ ਚ ਜਿਹੜੀ ਹਰਸਿਮਰਤ ਕੌਰ ਬਾਦਲ ਹੈ ਉਹ ਆਪਣੇ ਉਸ ਜਿਹੜਾ ਉਹਨੂੰ ਮੰਤਰੀ ਸੀ ਉਹਦੇ ਅਹੁਦੇ ਦਾ ਅਸਤੀਫਾ ਦੇ ਕੇ ਬਾਹਰ ਆ ਗਏ।
ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਇੱਕ ਮਿੰਟ, ਤੁਹਾਨੂੰ ਪਤਾ ਤੁਹਾਨੂੰ ਪਤਾ ਹੂੰ ਹਾਂਜੀ
ਤੇ ਜੇ ਹੁਣ ਤੱਕ ਜਦੋਂ ਦਾ ਉਹਨਾਂ ਨੇ ਅਸਤੀਫਾ ਦਿੱਤਾ ਹੈ ਜਾਂ ਜਦੋਂ ਦੀ ਗੱਲ ਟੁੱਟੀ ਹੈ, ਉਸ ਤੋਂ ਬਾਅਦ ਵੀ ਕੇਂਦਰ ਕਰਵਾ ਸਕਦੀ ਸੀ, ਕਿਉਂ ਨਹੀਂ ਚੋਣਾਂ ਕਰਵਾਈਆਂ?
ਹੂੰ ਹਾਂਜੀ,
ਹੂੰ
ਲਹਿਲ ਸਾਹਿਬ, ਜਿਹੜਾ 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 ਬੀਬੀ ਹਰਸਿਮਰਤ ਨੇ ਬਾਦਲ ਨੇ ਅਸਤੀਫਾ ਦਿੱਤਾ ਸੀ, ਉਹ ਆਪਦੀ ਮਰਜ਼ੀ ਨਾਲ ਦਿੱਤਾ ਸੀ।
ਜੀ ਜੀ ਜੀ
ਉਹ ਜਿੰਨਾ ਕਾਨੂੰਨਾਂ ਦੇ ਉੱਤੇ ਉਹਨੇ ਸਾਈਨ ਕੀਤੇ ਸੀ, ਉਦੋਂ ਕਈ ਮਹੀਨੇ ਬਾਅਦ ਜਦੋਂ ਲੋਕ ਰੋਹ ਉਹਨਾਂ ਦੇ ਵਿਰੁੱਧ ਉੱਠ ਖੜਾ ਹੋਇਆ, ਉਹਨੇ ਡਰਦਿਆਂ ਨੇ ਉਹਨਾਂ ਨੂੰ ਅਸਤੀਫਾ ਦਿੱਤਾ ਸੀ।
ਜੀ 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 ਜੀ
ਸਾਈਨ ਕਰੇ ਹੋਏ ਨੇ।
ਛੋਟਾ ਬਾਦਲ, ਵੱਡਾ ਬਾਦਲ ਕਹਿ ਰਹੇ ਸੀ ਇਹ ਕਾਨੂੰਨ ਠੀਕ ਨੇ।
ਜੀ ਜੀ।
ਇਸ ਲਈ ਇਹ ਜਿਹੜਾ ਇਹ ਗੱਲ ਹੈ, ਇਹਨਾਂ ਦੀ ਮਿਲੀ ਭੁਗਤ ਹੈਗੀ ਵਿੱਚੋਂ ਤਾਂ ਇਹ ਉਹਨਾਂ ਦੇ ਨਾਲ ਨੇ। ਸਿਰਫ ਹੁਣ ਸ਼੍ਰੋਮਣੀ ਕਮੇਟੀ ਇੱਕ, ਕਿਉਂਕਿ ਸ਼੍ਰੋਮਣੀ ਕਮੇਟੀ ਦਾ ਅਰਬਾਂ ਦਾ ਬਜਟ ਹੈ, ਘੱਟੋ ਘੱਟ ਸ਼੍ਰੋਮਣੀ ਕਮੇਟੀ ਨਾਲ ਤਾਂ ਕਈ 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 ਮਸਲੇ ਹੱਲ ਕਰਾ ਰਹੇ ਨੇ ਸ਼੍ਰੋਮਣੀ ਕਮੇਟੀ ਨਾਲ।
ਜੀ।
ਇੱਕ ਤਾਂ ਜਿਹੜਾ ਜਿਹੜਾ ਸ਼੍ਰੋਮਣੀ ਅਕਾਲੀ ਦਲ ਤੇ ਖਰਚ ਆਉਂਦਾ ਹੈਗਾ, ਉਹ ਸ਼੍ਰੋਮਣੀ ਕਮੇਟੀ ਵੱਲੋਂ ਹੋ ਰਿਹਾ ਹੈਗਾ।
ਜੀ ਜੀ।
ਇੱਕ ਇੱਥੋਂ ਤੱਕ ਵੀ ਗਿਰੇ ਹੋਏ ਲੋਕ ਨੇ, ਮੈਨੂੰ ਕਹਿਣ 'ਚ ਕੋਈ ਹਰਜ ਨਹੀਂ ਆਪਣੇ ਲਹਿਲ ਸਾਹਿਬ ਕਿ ਇਹ ਤਾਂ ਆਪਦੀ ਮਾਂ ਦੇ ਭੋਗ ਤੇ ਵੀ ਸ਼੍ਰੋਮਣੀ ਕਮੇਟੀ ਦੇ ਲੰਗਰ ਖਵਾਉਂਦੇ ਨੇ।
ਜੀ, ਜੀ ਜੀ ਜੀ।
ਇਹ ਤਾਂ ਡੋਰਾਮਾ ਨੇ, ਉਹ ਮਨਪ੍ਰੀਤ ਬਾਦਲ ਨੇ ਅਸੈਂਬਲੀ ਦੇ ਵਿੱਚ ਕਿਹਾ ਹੈਗਾ ਤੇ ਆਪਾਂ ਕਹਿੰਦੇ ਵੀ ਵੀ ਕਰੋੜਾਂ ਦੇ ਘਪਲੇ ਤਾਂ ਹੋ ਰਹੇ ਉੱਥੇ, ਸਾਡੇ ਕੋਲ ਲੱਖ ਬੰਦਾ ਇਕੱਠਾ ਹੋਇਆ ਉੱਥੇ ਇਹਨਾਂ ਦੇ ਭੋਗ ਤੇ ਇਹਦੀ ਮਾਂ ਦੇ ਭੋਗ ਤੇ ਲੱਖ ਬੰਦੇ ਦੇ ਉੱਤੇ ਕਿੰਨਾ ਖਰਚਾ ਆਊਗਾ?
ਜੀ। ਜੀ ਜੀ,
ਉਹ ਸਾਰਾ ਸ਼੍ਰੋਮਣੀ ਕਮੇਟੀ ਦਾ ਖਰਚਾ ਸੀਗਾ।
ਜੀ ਜੀ।
ਇਹ ਝੂਠ ਹੈ? ਸੱਚ ਹੈ, ਇਹ ਬਿਲਕੁਲ ਚਿੱਟੇ ਦਿਨ ਵਾਂਗ ਸੱਚ ਹੈ। ਇਸ ਲਈ ਸ਼੍ਰੋਮਣੀ ਕਮੇਟੀ ਦੇ ਵਿੱਚ ਬੜੇ ਵੱਡੇ ਪੱਧਰ ਤੇ ਘਪਲੇ ਹੋ ਰਹੇ ਨੇ। ਇਹ ਇਸੇ ਕਰਕੇ ਜਿਹੜੀ ਮਿਲੀ ਭੁਗਤ ਹੈ ਭਾਜਪਾ ਨਾਲ, ਉਹ ਚੋਣਾਂ ਦੇ ਵਿੱਚ ਅਨੇਕਾ ਉਹ ਹੈ, ਹੋਰ ਕੋਈ ਕਾਰਨ ਨਹੀਂ ਹੈਗਾ।
ਜੀ ਮੈਂ ਸੀਐਮ ਭਗਵੰਤ ਮਾਨ ਨੇ ਇਹ ਹੁਣ ਜਿਹੜੇ ਆ ਪੰਜਾਬ ਪੁਲਿਸ ਲਈ ਜਿਹੜੇ ਖਜ਼ਾਨਾ ਜਿਹੜਾ ਖੋਲ ਦਿੱਤਾ, ਉਹਦੇ ਵੱਲੋਂ ਐਲਾਨ ਕੀਤਾ ਗਿਆ ਕਿ ਜਿਹੜੀ ਮਤਲਬ ਗੈਂਗਸਟਰ ਨੇ, ਜਿਹੜਾ ਬੰਦਾ ਗੈਂਗਸਟਰ ਜਿਹੜੇ ਨੇ ਉਹਨਾਂ ਨੂੰ ਜਿਹੜੇ ਕੋਈ ਪੁਲਿਸ ਅਫਸਰ ਮਾਰਨਗੇ, ਜਿਸ ਢੰਗ ਨਾਲ ਜੇ ਕੋਈ ਪੁਲਿਸ ਅਫਸਰ ਮਾਰਦਾ ਤੇ ਉਹ ਐਸਐਸਪੀ ਨੂੰ ਉਸ ਮਾਰਨ ਵਾਸਤੇ ਲੱਖ ਰੁਪਇਆ ਦਿੱਤਾ ਜਾਏਗਾ। ਔਰ ਜੇ ਉਸੇ ਦੇ ਮਾਮਲੇ 'ਚ ਅੱਗੇ ਜਿਹੜੇ ਸਾਡੇ ਹੈਗੇ ਨੇ ਕਮਿਸ਼ਨਰ, ਉਹਨੂੰ ਡੇਢ ਲੱਖ, ਤੇ ਜਿਹੜੇ ਹੈਗੇ ਨੇ ਏਡੀਜੀਪੀ ਉਹਨੂੰ ਦੋ ਲੱਖ ਰੁਪਇਆ ਦਿੱਤਾ ਜਾਊਗਾ। ਔਰ ਨਾਲ ਹੀ ਇਹ ਗੱਲ ਕਹੀ ਗਈ ਹੈ ਕਿ ਜਿਹੜਾ ਇੱਕ ਕਿਲੋ ਜਿਹੜਾ ਮਤਲਬ ਨਸ਼ਾ, ਜਿਹਨੂੰ ਆਪਾਂ ਚਿੱਟਾ ਜਾਂ ਕੁਝ ਕਹਿ ਦਿੰਨੇ ਆ, ਜਿਹੜਾ ਉਹ ਨਸ਼ਾ ਫੜਾਏਗਾ ਉਹਨੂੰ ਜਿਹੜਾ ਸੱਠ ਹਜ਼ਾਰ ਰੁਪਇਆ ਦਿੱਤਾ ਜਾਏਗਾ। ਔਰ ਨਾਲ ਦੀ ਨਾਲ ਉਹ ਗੱਲ ਕਰਦੇ ਨੇ ਕਿ ਜਿਹੜਾ ਆਈਓ, ਜਿਸ ਆਈਓ ਨੇ ਮਤਲਬ ਆਪਣੀ ਰਿਪੋਰਟ ਦੇ ਮੁਤਾਬਕ ਸਜ਼ਾ ਹੋ ਜਾਂਦੀ ਹੈ ਕਿਸੇ ਬੰਦੇ ਨੂੰ, ਤੇ ਉਹਦੇ ਲਈ ਇੱਕ ਜਿਹੜਾ ਵੱਖਰਾ ਚਾਲੀ ਹਜ਼ਾਰ ਦਾ ਜਿਹੜਾ ਇਨਾਮ ਆ ਉਹਦੇ ਵਾਸਤੇ ਰੱਖ ਦਿੱਤਾ। ਔਰ ਨਾਲ ਹੀ ਜਿਹੜਾ ਪ੍ਰਾਪਰਟੀ ਅਟੈਚ ਕਰਾਏਗਾ, ਜਿਹੜੇ ਉਹ ਨਸ਼ੇ ਵਾਲੇ ਜਾਂ ਜਿਹੜੇ ਗੈਂਗਸਟਰ ਹੈ ਉਹਨਾਂ ਦੀ ਪ੍ਰਾਪਰਟੀ ਜਿਹੜਾ ਅਟੈਚ ਕਰਾਏਗਾ, ਉਹਦੇ ਲਈ ਵੀਹ ਹਜ਼ਾਰ ਰੁਪਈਆ ਜਿਹੜਾ ਅਨਾਉਂਸ ਕੀਤਾ ਗਿਆ। ਸੋ ਜਿਹੜਾ ਇਹਦੀ ਖਬਰ ਦੇਗਾ ਉਹਦੇ ਲਈ ਦਸ ਲੱਖ ਰੁਪਈਆ ਜਿਹੜਾ ਰੱਖਿਆ ਗਿਆ। ਸੋ ਕਹਿਣ ਦਾ ਭਾਵ ਵੀ ਇਹ ਕਿਸ ਪਾਸੇ ਨੂੰ ਜਾ ਰਹੇ ਨੇ, ਇਹ ਕੀ ਇਹ ਇਹ ਜਾਇਜ਼ ਹੈ?
ਦੁਆਲੇ ਘੁੰਮਦੀ ਹੈ ਵੀ ਵੀ ਪੁਲਿਸ ਨੂੰ ਜਿਹੜੇ ਵੱਧ ਅਧਿਕਾਰ ਦਿੱਤੇ ਨੇ ਵੀ ਆ ਤੁਹਾਨੂੰ ਇਨਾਮ ਦੇਵਾਂਗੇ, ਐਂ ਕਰਾਂਗੇ, ਬਾਹ ਕਰਾਂਗੇ, ਇਹ ਨੀਤੀ ਵੈਸੇ ਮੈਂ ਵੀ ਸਮਝਦਾ ਇਹ ਇਹ ਇੰਨੀ ਕਾਰਗਰ ਨਹੀਂ ਹੁੰਦੀ ਹੈਗੀ ਜਿਹੜੀਆਂ ਇਹ ਗੱਲਾਂ ਹੁੰਦੀਆਂ ਨੇ, ਫਿਰ ਜਿਹੜੇ ਸਰਕਾਰ ਅਫਸਰ ਹੁੰਦੇ ਨੇ ਉਹ ਸਟਾਰ ਲਵਾਉਣ ਦੇ ਲਾਲਚ ਦੇ ਵਿੱਚ ਜਾਂ ਨਗਦੀ ਇਨਾਮ ਲੈਣ ਦੇ ਲਾਲਚ ਦੇ ਵਿੱਚ ਗਲਤ ਕੰਮ ਕਰਨਗੇ, ਕਿਉਂਕਿ ਪਹਿਲਾਂ ਹੁੰਦੇ ਆਏ ਨੇ।
ਜੀ ਜੀ। ਜੀ ਜੀ।
ਪਹਿਲਾਂ ਦੇਖੋ, ਜਿਹੜੇ ਤੁਸੀਂ ਨੈਕਸਲਾਈਟ ਮੂਵਮੈਂਟ ਦੀ ਗੱਲ ਕੀਤੀ ਹੈ, ਉਦੋਂ ਪੰਜਾਬ ਦੇ ਵਿੱਚ ਬਹੁਤ ਮੁੰਡੇ ਮਾਰੇ ਗਏ।
ਜੀ,
ਉਦੋਂ ਵੀ ਤੁਹਾਨੂੰ ਪਤਾ ਹੈ, ਆਈ ਜੀ ਅਸ਼ਵਨੀ ਸ਼ਰਮਾ ਹੁੰਦਾ ਸੀ, ਬਾਦਲ ਮੁੱਖ ਮੰਤਰੀ ਹੁੰਦਾ ਸੀ, ਇਹ ਸਾਰਾ ਇਹਨਾਂ ਦੀ ਮਿਲੀ ਭੁਗਤ ਨਾਲ ਹੋਇਆ ਹੈ।
ਜੀ, ਜੀ।
ਜਾਇਜ਼ ਵੀ ਹੋ ਸਕਦਾ ਇਹਨਾਂ ਦੀ ਗੱਲ ਤੇ ਜਾਇਜ਼ ਹੋਣ, ਪਰ ਇਹ ਨੌਜਵਾਨਾਂ ਦਾ ਜਿਹੜਾ ਘਾਣ ਹੈ ਜਿਹੜਾ ਉਦੋਂ ਹੋਇਆ ਠੀਕ ਹੈ, ਕੋਈ ਇਨਕੁਆਰੀ ਨਹੀਂ ਹੋਈ।
ਜੀ, ਜੀ।
ਹੁਣ ਜਿਹੜਾ ਇਹਨਾਂ ਨੇ ਕੀਤਾ ਇਹ ਕੰਮ, ਇਹਦੇ ਵਿੱਚ ਇਹ ਸੋਧਾਂ ਕਰਨੀਆਂ ਚਾਹੀਦੀਆਂ ਨੇ। ਇਨਾਮਾਂ ਨੂੰ ਦੀ ਗੱਲ ਕਿਉਂ ਨਹੀਂ ਰੱਖਣੀ ਚਾਹੀਦੀ।
ਜੀ।
ਇਨਾਮ ਤਾਂ ਜਦੋਂ ਸ਼ਰੇਆਮ ਹੀ ਕਰਤੇ ਅਨਾਉਂਸ ਇਨਾਮ, ਫਿਰ ਉਹ ਲੈਣ ਦੀ ਖਾਤਰ ਹਰ ਗਲਤ ਕੰਮ ਉਹ ਕਰ ਸਕਦੇ ਨੇ, ਇਹਦੇ ਵਿੱਚ ਕੋਈ ਸ਼ੱਕ ਨਹੀਂ ਹੈਗਾ।
ਜੀ।
ਇਸ ਇਸ ਲਈ ਸਰਕਾਰ ਨੂੰ ਇਹਦੇ ਵਿੱਚ ਸੋਧ ਕਰਕੇ ਇੱਕ ਇਹੋ ਜਿਹਾ ਢੰਗ ਤਰੀਕਾ ਅਪਣਾਉਣਾ ਚਾਹੀਦਾ ਹੈ ਕਿ ਗੈਂਗਸਟਰ ਸਿਸਟਮ ਹੈ ਜਿਹੜਾ, ਲਹਿਰ ਹੈ ਜਿਹੜੀ ਇਹ ਚੱਲੀ ਹੋਈ, ਇਹਨੂੰ ਕੰਟਰੋਲ ਵੀ ਕਰਨਾ ਹੋਵੇ ਤੇ ਲੋਕਾਂ ਦਾ ਘਾਣ ਵੀ ਨਾ ਹੋਵੇ, ਇਹੋ ਜਿਹੇ ਯਤਨ ਕਰਨੇ ਚਾਹੀਦੇ ਨੇ।
ਜੀ, ਬਿਲਕੁਲ
ਕਿਉਂਕਿ ਸਰਕਾਰਾਂ ਦਾ ਕੰਮ ਇਹ ਨਹੀਂ ਹੁੰਦਾ ਵੀ ਬੰਦੇ ਮਾਰੋ ਤੇ ਇਨਾਮ ਦੇ ਦਿਓ ਉਹਨਾਂ ਲੋਕਾਂ ਨੂੰ, ਉਹਨਾਂ ਅਫਸਰਾਂ ਨੂੰ। ਇਹ ਬਿਲਕੁਲ ਗੱਲ ਠੀਕ ਹੈ ਤੁਹਾਡੀ, ਇਹ ਮੈਂ ਇਹਦੇ ਨਾਲ ਕਿਸੇ ਵੀ ਕੀਮਤ ਤੇ ਸਹਿਮਤ ਨਹੀਂ ਹੋ ਸਕਦਾ ਕਿ ਇਹ ਕਿ ਬੰਦੇ ਮਾਰਨ ਖਾਤਰ ਹੈ।
ਜੀ,
ਉਹ ਵੀ ਉਹ ਵੀ ਉਹ ਭਟਕੇ ਹੋਏ ਭਟਕੇ ਹੋਏ ਨੌਜਵਾਨ ਨੇ।
ਬਿਲਕੁਲ ਜੀ।
ਮੈਂ ਤਾਂ ਇੱਥੋਂ ਤੱਕ ਕਹਿਣ ਨੂੰ ਤਿਆਰ ਹਾਂ ਕਿ ਜਿਹੜੇ ਨੌਜਵਾਨ ਇਹਨਾਂ ਕੰਮਾਂ 'ਚ ਪੈਂਦੇ ਨੇ ਗੈਂਗਸਟਰ ਸਿਸਟਮ ਦੇ ਵਿੱਚ, ਇਹ ਤਾਂ ਬਿਲਕੁਲ ਗਲਤ ਹੈ ਵੈਸੇ ਤਾਂ ਕਿ ਇੱਕ ਇੱਕ ਬੰਦੇ ਨੂੰ, ਕਿਸੇ ਕਾਰੋਬਾਰੀ ਬੰਦੇ ਨੂੰ ਇਹ ਕਿਹਾ ਜਾਵੇ ਸਾਨੂੰ ਪੰਜਾਹ ਲੱਖ ਦਿਓ ਜੀ, ਨਹੀਂ ਅਸੀਂ ਤੁਹਾਨੂੰ ਮਾਰ ਦਿਆਂਗੇ।
ਜੀ,
ਇਹ ਇਹ ਕਾਹਦੇ, ਇਹ ਤਾਂ ਇਹ ਤਾਂ ਕੋਈ ਸਿਧਾਂਤ ਹੀ ਨਹੀਂ ਹੈਗਾ। ਕਿ ਸਾਡੀਆਂ ਸਰਕਾਰਾਂ ਨੂੰ ਇਹਦੇ ਕਾਰਨ ਲੱਭਣੇ ਚਾਹੀਦੇ ਨੇ ਵੀ ਜਿਹੜੇ ਇਹ ਇਹਦਾ ਕਾਰਨ ਕੀ ਹੈ।
ਬਿਲਕੁਲ ਬਿਲਕੁਲ ਜੀ
ਇਹਦਾ ਕਾਰਨ ਹੈ ਬੇਰੁਜ਼ਗਾਰੀ।
ਜੀ।
ਬੇਰੁਜ਼ਗਾਰੀ ਸਭ ਤੋਂ ਵੱਡਾ ਕਾਰਨ ਹੈ। ਜਦੋਂ ਪੜ੍ਹ ਲਿਖ ਕੇ ਬੰਦਾ, ਇੱਕ ਨੌਜਵਾਨ ਵਿਹਲਾ ਫਿਰਦਾ ਹੈ, ਉਹਦੇ ਮੂਹਰੇ ਕੋਈ ਉਹਦਾ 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 ਭਵਿੱਖ ਨੂੰ ਹਨੇਰੇ 'ਚ ਜਾਪਦਾ ਹੈ, ਫਿਰ ਉਹ ਕਿਸੇ ਨਾ ਕਿਸੇ ਗਲਤ ਕੰਮ 'ਚ ਪੈਂਦਾ ਹੀ ਪੈਂਦਾ ਹੈ, ਚਾਹੇ ਉਹ ਨਸ਼ਿਆਂ 'ਚ ਪੈ ਜੇ, ਚਾਹੇ ਉਹ ਗੈਂਗਸਟਰਾਂ 'ਚ ਪੈ ਜੇ, ਚਾਹੇ ਕਿਸੇ ਹੋਰ ਭੜਕਾਊ ਜਿਹੜੀਆਂ ਜਥੇਬੰਦੀਆਂ ਹੁੰਦੀਆਂ ਉਹਨਾਂ ਨਾਲ ਕੰਮ ਕਰਨ ਲੱਗ ਜੇ।
ਜੀ, ਜੀ, ਜੀ,
ਇਸ ਲਈ ਸਾਡੀ ਸਰਕਾਰ ਨੂੰ ਚਾਹੀਦਾ ਹੈ ਕਿ ਗੈਂਗਸਟਰ ਦਾ ਜਿਹੜਾ ਆਹ ਇਹਨਾਂ ਦਾ ਸਿਸਟਮ ਹੈ, ਇਹਦੇ ਕਾਰਨ ਲੱਭਣੇ ਚਾਹੀਦੇ ਨੇ, ਫਿਰ ਉਹਨਾਂ ਦਾ ਹੱਲ ਲੱਭਣਾ ਚਾਹੀਦਾ।
ਜੀ,
ਇਹ ਸਾਡੀਆਂ ਸਰਕਾਰਾਂ ਦਾ ਵੀ ਡਿਊਟੀ ਦਾ ਇੱਕ ਹਿੱਸਾ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ।
ਸੋ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਜੋ ਵੀ ਕੋਈ ਜਿਹੜਾ ਅਨਾਉਂਸਮੈਂਟ ਕਰਦੇ ਨੇ, ਜੇ ਕੋਈ ਕਾਨੂੰਨ ਦੀ ਕਰਦੇ ਨੇ ਜਾਂ ਕੋਈ ਹੋਰ ਕਰਦੇ ਨੇ, ਤਾਂ ਫਿਰ ਦੁਬਾਰਾ ਕਿਤੇ ਇਹਦੇ ਤੋਂ ਵੀ ਨਾ ਉਹਨਾਂ ਨੂੰ ਕਿਤੇ ਜਿਹੜੀ ਹੈਗੀ ਆ ਉਹ ਯੂ ਟਰਨ ਨਾ ਲੈਣਾ ਪਵੇ। ਸੋ ਚੰਗਾ ਇਹ ਆ ਵੀ ਉਹਨਾਂ ਨੂੰ ਚੰਗੇ ਭਵਿੱਖ ਦੀ ਜਿਹੜੀ ਕਰਕੇ ਉਹਨਾਂ ਨੂੰ ਇੱਕ ਮੇਰੇ ਮੁਤਾਬਕ ਉਹਨਾਂ ਲੋਕਾਂ ਨੂੰ ਮੌਕਾ ਦੇਣਾ ਚਾਹੀਦਾ ਕਿ ਤੁਸੀਂ ਮੁੱਖ ਧਾਰਾ ਚ ਆ ਜਾਓ। ਮੁੱਖ ਧਾਰਾ ਚ ਆਣ ਕੇ ਤੁਹਾਡਾ ਕੋਈ ਵੀ ਜਿਹੜੀਆਂ ਡਿਮਾਂਡਸ ਨੇ, ਕੁਝ ਵੀ ਹੈ, ਉਹ ਅਸੀਂ ਮੰਨਣ ਨੂੰ ਤਿਆਰ ਹਾਂ।
ਹੂੰ
ਤੇ ਅਸੀਂ ਤੁਹਾਨੂੰ ਰੁਜ਼ਗਾਰ ਦੀ ਗੱਲ ਕਰਦੇ ਹਾਂ, ਸਭ ਕੁਝ ਕਰਦੇ ਹਾਂ, ਪਰ ਇਹ ਮਾਰਨਾ, ਗੋਲੀ ਮਾਰ ਦੇਣੀ ਜਾਂ ਕਿਸੇ ਨੂੰ ਮਾਰ ਦੇਣਾ, ਇਹ ਨਾ ਗੈਂਗਸਟਰਾਂ ਵਾਸਤੇ ਚੰਗਾ ਤੇ ਨਾ ਹੀ ਸਾਡੀ ਸਰਕਾਰ ਵਾਸਤੇ ਇੱਕ ਚੰਗਾ ਫੈਸਲਾ, ਇਹ ਗਲਤ ਫੈਸਲੇ ਨੇ। ਸੋ ਇਸ ਕਰਕੇ ਇਹ ਤੋਂ ਬਚਾਅ ਕਰਨਾ ਚਾਹੀਦਾ। ਔਰ ਨਾਲ ਦੀ ਨਾਲ ਆਪਾਂ ਗੱਲ ਇਹ ਵੀ ਕੀਤੀ ਸੀ ਕਿ ਜਿਹੜਾ ਦੋ ਹਜ਼ਾਰ ਪੱਚੀ ਦਾ ਬਿਜਲੀ ਸੋਧ ਬਿੱਲ ਹੈ, ਉਹ ਵੀ ਜਿਹੜਾ ਪਾਸ ਹੋਣ ਦੇ ਕਿਨਾਰੇ ਤੇ ਕਿਹਾ ਖੜਿਆ, ਕਿਉਂਕਿ ਕੇਂਦਰ ਨੇ ਇਹਨਾਂ ਸੂਬਿਆਂ ਨੂੰ ਇਹਦੇ ਤੇ ਵਿਚਾਰ ਕਰਕੇ ਤੀਹ ਨਵੰਬਰ ਦੀ ਡੇਟ ਦਿੱਤੀ ਸੀ ਵੀ ਤੁਸੀਂ ਆਪਣੇ ਸੁਝਾਅ ਦਿਓ। ਕੀ ਪੰਜਾਬ ਗਵਰਨਮੈਂਟ ਨੇ ਕੋਈ ਸੁਝਾਅ ਭੇਜੇ ਵੀ ਅਸੀਂ ਸਾਨੂੰ ਇਹ ਬਿੱਲ ਮਨਜ਼ੂਰ ਨਹੀਂ ਹੈ, ਅਸੀਂ ਆਪਣੇ ਬਿਜਲੀ ਬੋਰਡ ਨੂੰ ਪ੍ਰਾਈਵੇਟ ਸੈਕਟਰ 'ਚ ਨਹੀਂ ਤਬਦੀਲ ਕਰਨਾ ਚਾਹੁੰਦੇ, ਸਾਡਾ ਡਿਸਟ੍ਰੀਬਿਊਸ਼ਨ ਹੈ? ਜੀ।
ਦੇਖੋ ਜੀ, ਜਿਹੜਾ ਜਿਹੜੀ ਕੇਂਦਰ ਸਰਕਾਰ ਹੈ, ਚਾਹੇ ਉਹ ਅੱਜ ਭਾਜਪਾ ਦੀ ਹੈ, ਚਾਹੇ ਉਹ ਪਹਿਲਾਂ ਲੰਮਾ ਸਮਾਂ ਕਾਂਗਰਸੀ ਸਰਕਾਰ ਰਹੀ ਹੈ, ਇਹ ਹਰ ਹਰ ਇੱਕ ਇਸ਼ੂ ਦੇ ਉੱਤੇ ਕੇਂਦਰੀਕਰਨ ਵੱਲ ਵਧੇ ਹੋਏ ਨੇ।
ਜੀ ਜੀ ਜੀ।
ਜਿਹੜੇ ਹਾਲਾਂਕਿ ਸਾਡੇ ਸੰਵਿਧਾਨ ਦੇ ਵਿੱਚ ਇਹ ਸਪਸ਼ਟ ਹੈ ਵੀ ਕਿਹੜਾ ਕੇਂਦਰੀ ਮੁੱਦਾ ਕੰਮ ਹੈ, ਕਿਹੜਾ ਮਤਲਬ ਸੈਂਟਰ ਦਾ ਹੈ।
ਜੀ।
ਪਰ ਸਰਕਾਰ ਪਹਿਲਾਂ ਕੇਂਦਰ ਸਰਕਾਰ ਤੇ ਹੁਣ ਭਾਜਪਾ ਸਰਕਾਰ, ਸੈਂਟਰ ਕਾਂਗਰਸ ਸਰਕਾਰ, ਇਹ ਇਹ ਇੱਕ ਇੱਕ ਕਰਕੇ ਸਾਰੀਆਂ ਪਾਵਰਾਂ ਆਪਦੇ ਹੱਥਾਂ ਵਿੱਚ ਲੈਣਾ ਚਾਹੁੰਦੇ ਨੇ।
ਜੀ,
ਬਿਜਲੀ ਬਿੱਲ ਵੀ ਉਸੇ ਦੀ ਹੈ, ਬਿਜਲੀ ਬਿੱਲ ਦੇ ਨਾਲ ਇੱਕ ਹੋਰ ਬੀਜ ਬਿੱਲ ਵੀ ਇੱਕ ਲਿਆ ਰਹੇ ਨੇ ਇਹ, ਉਹ ਵੀ ਇਸੇ ਗੱਲ ਦਾ ਪ੍ਰਤੀਕ ਹੈ।
ਜੀ, ਬੀਜ ਐਕਟ।
ਉਹ ਬੀਜ ਐਕਟ, ਹਾਂ, ਉਹਦੇ ਨਾਲ ਬਿਜਲੀ
ਹਾਂ, ਉਸ ਬੀਜ ਐਕਟ ਦੇ ਵਿੱਚ ਇਹ ਹੈ ਕਿ ਉਹਦੀ ਜਿਹੜੀ ਨੁਮਾਇੰਦਗੀ, ਜਿਵੇਂ ਸਾਡੇ ਕੋਲ ਸਿਟਕੋ ਦੀ ਨੁਮਾਇੰਦਗੀ ਖੋਲੀ, ਬੀਬੀਐਮਬੀ ਦੀ ਨੁਮਾਇੰਦਗੀ ਜਿਹੜੀ ਖੋਲੀ, ਇਸੇ ਤਰ੍ਹਾਂ ਜਿਹੜੀ ਸਾਡੀ ਇਹ ਜਿਹੜਾ ਬੀਜ ਐਕਟ ਹੈ, ਇਹਦੇ ਵਿੱਚੋਂ ਵੀ ਜਿਹੜਾ ਜਿਹੜਾ ਸਾਡਾ ਚੇਅਰਮੈਨ ਹੈ ਜਾਂ ਸਾਡਾ ਜਿਹੜਾ ਸੈਕਟਰੀ ਹੈ, ਉਹਦਾ ਅਹੁਦਾ ਜਿਹੜਾ ਉਹ ਖਤਮ ਕਰਕੇ ਉਹ ਕੇਂਦਰ ਆਪਣੇ ਕੋਲ ਲਿਜਾਣਾ ਚਾਹੁੰਦਾ।
ਹੂੰ ਹੂੰ ਹਾਂ ਹਾਂਜੀ ਹਾਂਜੀ ਮੈਂ ਮੈਂ ਉੱਥੇ ਆਉਣਾ ਚਾਹੁੰਦਾ ਵੀ ਵੀ ਇਹ ਕੇਂਦਰੀਕਰਨ ਦਾ ਮਤਲਬ ਇਹ ਹੁੰਦਾ ਵੀ ਸਾਰੀਆਂ ਪਾਵਰਾਂ ਸਾਡੇ ਹੱਥਾਂ 'ਚ ਆ ਜਾਣ, ਤੇ ਫਿਰ ਜਿਹੜੇ ਵਿਰੋਧੀ ਸਰਕਾਰਾਂ ਦੇ ਸੂਬੇ ਨੇ ਕੇਂਦਰ ਤੋਂ, ਉਹਨਾਂ ਨੂੰ ਉਹਨਾਂ ਨੂੰ ਉਹਦਾ ਜਿਹੜਾ ਬਣਦਾ ਹਿੱਸਾ ਨਹੀਂ ਦਿੰਦੇ, ਉਹਨਾਂ ਕਰਕੇ ਉਹਨਾਂ ਨੂੰ ਤੰਗ ਕੀਤਾ ਜਾ ਰਿਹਾ ਹੁੰਦਾ ਹੈ।
ਹਾਂ ਜੀ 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 ਜੀ। ਜੀ ਜੀ
ਫਿਰ ਉੱਥੇ ਡਬਲ ਇੰਜਨ ਸਰਕਾਰ ਦਾ ਜਿਹੜਾ ਕਰਕੇ ਨਾਰਾ ਜਿਹਾ ਲਾ ਕੇ ਉਹਨਾਂ ਨੂੰ ਲੋਕਾਂ ਨੂੰ ਮਜਬੂਰ ਕੀਤਾ ਜਾਂਦਾ ਜਾਂਦਾ ਹੈ ਵੀ ਜੇ ਤੁਸੀਂ ਸਾਡੀ ਜਿਹੜੀ ਸਾਡੀ ਸਰਕਾਰ ਹੈ ਕੇਂਦਰ 'ਚ ਭਾਜਪਾ ਦੀ, ਇਹੀ ਸਰਕਾਰ ਇੱਥੇ ਲੈ ਕੇ ਆਉਂਗੇ ਤਾਂ ਤੁਹਾਡੇ ਕੰਮ ਬਣਨਗੇ।
ਜੀ ਜੀ,
ਇਹਦਾ ਇਹਨਾਂ ਕੇਂਦਰੀਕਰਨ ਦਾ ਦਾ ਕਾਰਨ ਇਹੀ ਹੁੰਦਾ ਹੈ ਆਮ ਤੌਰ ਤੇ।
ਬਿਲਕੁਲ ਬਿਲਕੁਲ ਜੀ
ਇਸ ਲਈ ਇਹ ਗਲਤ ਨੀਤੀ ਹੈ ਵੀ ਜਿਹੜਾ ਬਿਜਲੀ ਸੋਧ ਬਿੱਲ ਹੈ ਜਾਂ ਬੀਜ ਸੋਧ ਬਿੱਲ, ਇਹਨਾਂ ਦਾ ਜਿੱਥੇ ਪੰਜਾਬ ਸਰਕਾਰ ਵਿਰੋਧ ਕਰ ਰਹੀ ਹੈ, ਉੱਥੇ ਸਾਡੀਆਂ ਕਿਸਾਨ ਜਥੇਬੰਦੀਆਂ ਵੀ, ਕਿਉਂਕਿ ਕਿਸਾਨਾਂ ਨਾਲ ਜਿਹੜੇ ਮੁੱਦੇ ਨੇ ਇਹ,
ਜੀ ਜੀ,
ਉਹ ਵੀ ਆਪਣਾ ਬੜੇ ਧਰਨੇ ਮੁਜ਼ਾਹਰੇ ਹੋ ਰਹੇ ਨੇ ਇਹਨਾਂ ਇਸ਼ੂਆਂ ਦੇ ਉੱਤੇ, ਦੋਨਾਂ ਦੇ ਉੱਤੇ।
ਬਿਲਕੁਲ।
ਤੇ ਪੰਜਾਬ ਦੇ ਲੋਕਾਂ ਨੂੰ ਵੀ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਵੀ ਕਿਸਾਨਾਂ ਦੇ ਨਾਲ ਇੱਥੇ ਦੋਨਾਂ ਜਿਹੜੇ ਇਹ ਬਿੱਲ ਨੇ, ਬਿਜਲੀ ਸੋਧ ਬਿੱਲ ਤੇ ਬੀਜ ਸੋਧ ਬਿੱਲ, ਕਿਸਾਨ ਯੂਨੀਅਨ ਦਾ ਸਾਥ ਦੇਣਾ ਚਾਹੀਦਾ।
ਜੀ ਜੀ, ਬਿਲਕੁਲ। ਅੱਛਾ, ਜਾਂਦੇ ਜਾਂਦੇ ਇੱਕ ਮੇਰਾ ਸਵਾਲ ਹੋਰ ਹੈ ਵੀ ਤੁਸੀਂ ਇੱਕ ਵਾਤਾਵਰਨ ਪ੍ਰੇਮੀ ਵੀ ਹੋ, ਤੇ ਇੱਕ ਵਾਤਾਵਰਨ ਪ੍ਰੇਮੀ ਹੋਣ ਦੇ ਨਾਤੇ ਤੁਸੀਂ ਸ਼ਹਿਰ ਮੋਹਾਲੀ 'ਚ ਵੀ ਰਹਿੰਦੇ ਹੋ, ਤੇ ਸ਼ਹਿਰ ਮੋਹਾਲੀ ਦੇ ਇਸ ਜਿਹੜਾ ਸਾਡਾ ਵਾਤਾਵਰਨ ਹੈ, ਕਿਉਂਕਿ ਉਹ ਇੱਕ ਸ਼ਹਿਰ ਹੈ, ਉਸ ਸ਼ਹਿਰ ਦੇ ਵਿੱਚ ਵਾਤਾਵਰਨ ਦੇ ਤੌਰ ਦੇ ਉੱਤੇ ਤੁਸੀਂ ਕੰਮ ਵੀ ਕਰਦੇ ਹੋ, ਤੇ ਹੁਣ ਤੱਕ ਤੁਸੀਂ ਕੀ ਸੁਧਾਰ ਕੀਤਾ ਜਾਂ ਸਰਕਾਰ ਨੇ ਵਾਤਾਵਰਨ ਦੇ ਮਾਮਲੇ 'ਚ ਕਿੱਦਾਂ ਉੱਥੇ ਜਿਹੜਾ ਉਹ ਆਪਰੇਟ ਕੀਤਾ ਸਫਾਈ ਪੱਖੋਂ, ਜਾਂ ਕੋਈ ਸਾਡਾ ਜਿਹੜੇ ਨਵੇਂ ਜਿਹੜੇ ਉਹ ਦਰਖਤ ਲਾਉਣੇ ਨੇ, ਰੁੱਖ ਲਾਉਣੇ ਨੇ, ਜਾਂ ਹੋਰ ਕੀ ਕਾਰਜ ਕੀਤਾ ਤੁਹਾਡੇ ਜਦੋਂ ਤੁਸੀਂ ਇੱਕ ਪ੍ਰੇਮੀ ਹੋਣ ਦੇ ਨਾਤੇ ਸਰਕਾਰ ਨਾਲ ਗੱਲ ਕਰਦੇ ਹੋ? ਜੀ।
ਹਾਂਜੀ, ਉਹਦੇ ਵਿੱਚ ਲਹਿਲ ਸਾਹਿਬ ਇਹ ਹੈ ਵੀ ਜੇ ਤਾਂ ਇਸ ਇਸ਼ੂ ਤੇ ਇਹ ਇੱਕ ਡਿਬੇਟ ਆਪਾਂ ਖੁੱਲੀ ਵੀ ਕਰ ਸਕਦੇ ਹਾਂ, ਪਰ ਹੁਣ ਕਿਉਂਕਿ ਇੱਕ ਡਿਬੇਟ ਦਾ ਇੱਕ ਅੰਸ਼ ਕੇ ਹਿੱਸਾ ਹੈਗਾ, ਹੈ ਨਾ, ਇਸ ਲਈ ਮੈਂ ਇਹ ਕਹਿਣਾ ਚਾਹੁੰਦਾ, ਜਿੱਦਾਂ ਦੀ ਅਸੀਂ ਵਾਤਾਵਰਨ ਸੰਭਾਲ ਸੁਸਾਇਟੀ ਬਣਾਈ ਹੈ, ਅਸੀਂ ਹਜ਼ਾਰਾਂ ਦੀ ਗਿਣਤੀ ਵਿੱਚ ਦੇ ਵਿੱਚ ਦਰਖਤ ਲਾਏ ਨੇ, ਅਸੀਂ ਖੂਨਦਾਨ ਕੈਂਪ ਵੀ ਲਾਉਂਦੇ ਹਾਂ, ਅਸੀਂ ਨਸ਼ਾ ਵਿਰੋਧੀ ਨਸ਼ਾ ਵਿਰੋਧੀ ਕੈਂਪ ਵੀ ਲਾਉਂਦੇ ਹਾਂ, ਸਕੂਲਾਂ 'ਚ ਨਸ਼ਿਆਂ ਦੇ ਮਾੜੇ ਜਿਹੜੇ ਪ੍ਰਭਾਵ ਨੇ ਉਹਨਾਂ ਦੀ ਜਾਣਕਾਰੀ ਬੱਚਿਆਂ ਨੂੰ ਜਾ ਕੇ ਦਿੰਦੇ ਹਾਂ।
ਜੀ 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 ਜੀ
ਉਹਦੇ ਨਾਲ ਜਿੱਥੇ ਅਸੀਂ ਕੁਛ ਜਿੰਨਾ ਕੁ ਸਾਨੂੰ ਨਸ਼ਿਆਂ ਦਾ ਖਤਰਨਾਕ ਗੱਲਾਂ ਦਾ ਪਤਾ ਹੈ, ਉੱਥੇ ਸਾਡੇ ਨਾਲ ਮਾਹਰ ਡਾਕਟਰ ਵੀ ਹੁੰਦੇ ਨਸ਼ਿਆਂ ਦੇ, ਜਿਹੜੇ ਡਿਟੇਲ 'ਚ ਜਾਣਕਾਰੀ ਦਿੰਦੇ ਨੇ, ਜਿਵੇਂ ਡਾਕਟਰ ਆਪਣੇ ਗਰਗ ਸਾਹਿਬ ਨੇ,
ਜੀ ਜੀ
ਡਾਕਟਰ ਪਿਆਰਾ ਲਾਲ ਗਰਗ ਜੀ, ਉਹ ਸਾਡੇ ਨਾਲ ਹੁੰਦੇ ਨੇ।
ਜੀ ਜੀ
ਅਸੀਂ ਆਹ ਦਰਖਤ ਲਾਉਣ ਦੇ ਮਾਮਲੇ 'ਚ ਜਾਂ ਇਹਨਾਂ ਜਿਹਦੇ ਮੈਂ ਸਾਰੀਆਂ ਗੱਲਾਂ ਦਾ ਜ਼ਿਕਰ ਕੀਤਾ ਹੈ, ਅਸੀਂ ਘੱਟੋ ਘੱਟ ਉਹਦੇ ਪੰਦਰਾਂ ਸੋਲਾਂ ਸਕੂਲ ਮੋਹਾਲੀ ਦੇ ਆਲੇ ਦੁਆਲੇ ਅਡਾਪਟ ਕੀਤੇ ਹੋਏ ਨੇ।
ਜੀ ਜੀ ਬਿਲਕੁਲ ਜੀ, ਬਿਲਕੁਲ।
ਉਹਨਾਂ 'ਚ ਅਸੀਂ ਦੋ ਚਾਰ ਮਹੀਨਿਆਂ ਬਾਅਦ ਚੱਕਰ ਮਾਰਦੇ ਰਹਿੰਦੇ ਹਾਂ, ਜਿਹੜੇ ਲਾਏ ਹੋਏ ਦਰਖਤਾਂ ਦੀ ਦੇਖਭਾਲ ਵੀ ਕਰਦੇ ਹਾਂ ਤੇ ਬੱਚਿਆਂ ਨੂੰ ਜਾ ਕੇ ਨਸ਼ਿਆਂ ਵਿਰੁੱਧ ਤੇ ਐਵਨ ਜਿਹੜੇ ਆਪਣੇ ਆਪਣੇ ਨਿਯਮ ਨੇ
ਵਾਤਾਵਰਨ ਪ੍ਰਤੀ
ਨਾ ਨਾ ਟ੍ਰੈਫਿਕ ਨਿਯਮਾਂ ਬਾਰੇ, ਇਹ ਟ੍ਰੈਫਿਕ ਨਿਯਮ ਬੱਚਿਆਂ ਨੂੰ ਸਿਖਾਉਣਾ ਬਹੁਤ ਜ਼ਰੂਰੀ ਹੈ।
ਹੂੰ ਟ੍ਰੈਫਿਕ, ਓਕੇ
ਟ੍ਰੈਫਿਕ ਨਿਯਮਾਂ ਬਾਰੇ ਵੀ ਜਾਣਕਾਰੀ ਦਿੰਦੇ ਹਾਂ ਤਾਂ ਕਿ ਬੱਚੇ ਅੱਗੇ ਨੂੰ ਵਧੀਆ ਸ਼ਹਿਰੀ ਬਣ ਸਕਣ।
ਜੀ ਜੀ
ਤੇ ਹੋਰ ਇੱਕ ਬਹੁਤ ਵੱਡੀ ਗੱਲ ਇਹ ਵੀ ਹੈ ਆਪਣੇ ਵਾਤਾਵਰਨ ਤੇ ਕਿ ਸੰਤ ਬਲਵੀਰ ਸਿੰਘ ਸੀਚੇਵਾਲ ਨੇ ਜਿਹੜੇ ਮਹਾਨ ਵਾਤਾਵਰਨ ਵਾਤਾਵਰਨ ਪ੍ਰੇਮੀ, ਉਹ ਸਾਡੇ ਫੰਕਸ਼ਨਾਂ ਤੋਂ ਮੋਹਾਲੀ ਦੇ ਵਿੱਚ ਦੋ ਵਾਰ ਆ ਚੁੱਕੇ ਨੇ ਜੀ,
ਜੀ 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 ਰਾਜ ਸਭਾ ਮੈਂਬਰ ਵੀ ਨੇ
ਦੋ ਵਾਰ ਆ ਚੁੱਕੇ ਨੇ। ਹਾਂ, ਅੱਜ ਕੱਲ੍ਹ ਰਾਜ ਸਭਾ ਮੈਂਬਰ ਵੀ ਨੇ, ਵਾਤਾਵਰਨ ਦੇ ਇਸ਼ੂ ਦੇ ਉਹਨਾਂ ਦਾ ਨਾਮ ਵਰਲਡ ਫੇਮਸ ਹੈ, ਤੁਹਾਨੂੰ ਪਤਾ ਹੀ ਹੈ ਇਸ ਗੱਲ ਦਾ ਹੈ।
ਜੀ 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 ਜੀ
ਸਾਨੂੰ ਇਸ ਗੱਲ ਦਾ ਮਾਣ ਹੈ, ਜਦੋਂ ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ, ਉਹ ਸਾਨੂੰ ਇਹ ਕਹਿ ਕੇ ਸੰਬੋਧਨ ਕਰਦੇ ਨੇ, ਹੋਰ ਵੀ ਭਗਤ ਪੂਰਨ ਸਿੰਘ ਸੁਸਾਇਟੀ ਵਾਲਿਓ ਕੀ ਹਾਲ ਹੈ ਤੁਹਾਡਾ, ਹੈ।
ਬਿਲਕੁਲ, ਜਦੋਂ ਉਹ Canada ਆਏ ਸੀ ਨਾ, ਬਲਵੀਰ ਸਿੰਘ ਸੀਚੇਵਾਲ ਹੋਣੀ ਰਾਜ ਸਭਾ ਮੈਂਬਰ ਜਦੋਂ ਇੱਥੇ Canada ਆਏ ਸੀ, ਤਾਂ ਮੈਂ ਵੀ ਉਹਨਾਂ ਦੀ Canada 'ਚ ਇੱਥੇ ਉਹਨਾਂ ਦੀ ਇੰਟਰਵਿਊ ਕੀਤੀ ਸੀ, ਤਾਂ ਮੇਰੇ ਨਾਲ ਵੀ ਉਹ ਫਿਰ ਮੇਰੇ ਚੈਨਲ ਤੇ ਉਹ ਇੰਟਰਵਿਊ ਦੇ ਕੇ ਗਏ ਨੇ।
ਤੇ ਹਾਂਜੀ ਹਾਂਜੀ ਹਾਂ ਹਾਂਜੀ ਹਾਂ
ਹਾਂਜੀ ਜੀ
ਹਾਂਜੀ ਹਾਂ ਹਾਂ ਇਸ ਲਈ ਵਾਤਾਵਰਨ ਤੇ ਅਸੀਂ ਕੰਮ ਕਰ ਰਹੇ ਹਾਂ। ਆ ਹੁਣ ਵੀ ਅਸੀਂ ਇੱਕ ਢਾਈ ਤਿੰਨ ਸੌ ਗਜ ਦਾ ਨਾ, ਜਿੱਥੇ ਡੂੰਘੇ ਖੱਡੇ ਸੀਗੇ, ਇੱਕ ਫਾਲਤੂ ਥਾਂ ਪਿਆ ਸੀ ਸਰਕਾਰੀ ਟਿਊਬਵੈੱਲ ਦਾ, ਜਿਹੜੇ ਟਿਊਬਵੈੱਲ ਬੰਦ ਹੋ ਗਏ ਤੁਹਾਨੂੰ ਪਤਾ ਹੀ ਹੈ, ਉਹ ਡੂੰਘਾ ਥਾਂ ਸੀਗਾ, ਉਹਦੇ ਵਿੱਚ ਉਹਦੇ ਉੱਤੇ ਅਸੀਂ ਹੁਣ ਇੱਥੇ ਹਰਬਲ ਪਾਰਕ ਬਣਾਇਆ ਹੈਗਾ ਹੈ।
ਜੀ ਜੀ। ਬਹੁਤ ਵਧੀਆ, ਬਹੁਤ ਵਧੀਆ।
ਉਹਦੀ ਮੈਂ ਤੁਹਾਨੂੰ ਵੈਸੇ ਬਾਅਦ ਚ ਵੀਡੀਓ ਵੀ ਭੇਜਾਂਗਾ ਉਹਦੀ ਬਣਾ ਕੇ ਦੋ ਚਾਰ ਦਿਨਾਂ ਚ ਹੈ।
ਜੀ ਜੀ ਜੀ
ਉਹਦੇ ਹੁਣ ਮਤਲਬ ਅਸੀਂ ਡੇ ਬਾਈ ਡੇ ਉੱਥੇ ਰੋਜ਼ ਕੰਮ ਕਰਦੇ ਹਾਂ ਕੋਈ ਨਾ ਕੋਈ।
ਜੀ
ਉੱਥੇ ਜਿੱਥੇ ਜਿੰਨੇ ਵੀ ਅਸੀਂ ਹਰਬਲ ਬੂਟੇ ਲਾਵਾਂਗੇ, ਉਹ ਆਮ ਜਨਤਾ ਨੂੰ ਅਸੀਂ ਕਹਾਂਗੇ ਵੀ ਸਾਥੋਂ ਇਹ ਤੋਂ ਕੋਈ ਵੀ ਆ ਕੇ ਲਿਜਾ ਕੇ ਲਿਜਾ ਸਕਦਾ।
ਜੀ। ਇੱਥੇ ਇਹ ਇਸ ਮਸਲੇ ਉੱਤੇ ਇੱਕ ਵੱਖਰੀ ਡਿਬੇਟ ਜਿਹੜੀ ਆ ਤੁਹਾਡੇ ਨਾਲ ਕੀਤੀ ਜਾਊਗੀ।
ਤੇ ਹਾਂ, ਵੱਖਰੀ ਵੱਖਰੀ, ਹਾਂ, ਉਹ ਬੜਾ ਮੈਂ ਹਾਂ ਅੱਧਾ ਘੰਟਾ ਚੱਲਦਾ ਆਰਾਮ ਨਾਲ, ਹਾਂ ਬਿਲਕੁਲ, ਹਾਂ ਠੀਕ ਹੈ ਜੀ।
ਹਾਂ, ਸੋ ਹਾਂ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਆ ਗੁਰਮੇਲ ਸਿੰਘ ਮੋਜੇਵਾਲ ਜੀ, ਤੁਸੀਂ ਸਾਡੇ ਦਰਸ਼ਕਾਂ ਨੂੰ ਬਹੁਤ ਵਧੀਆ ਜਾਣਕਾਰੀਆਂ ਜਿਹੜੀਆਂ ਦਿੱਤੀਆਂ ਨੇ, ਸੋ ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂ, ਆ ਆ ਵਿੱਚ ਐਡ ਐਡ ਕਰਦੇ ਗੱਲ, ਅਸੀਂ ਕੱਲ ਨੂੰ ਡਿਪਟੀ ਕਮਿਸ਼ਨਰ ਨਾਲ ਇੱਕ ਮੁਲਾਕਾਤ ਕਰਨੀ ਹੈ, ਜਿਹਦੇ ਵਿੱਚ ਅਸੀਂ ਕੱਲ ਨੂੰ ਬਸੰਤ ਪੰਚਮੀ ਹੈ ਨਾ,
ਜੀ ਜੀ ਜੀ
ਕੱਲ ਨੂੰ ਬਸੰਤ ਪੰਚਮੀ ਦੇ ਉੱਤੇ ਅਸੀਂ ਇਹਨਾਂ ਹਰਬਲ ਪੌਦੇ ਤੇ ਫੁੱਲਾਂ ਦਾ ਇੱਕ ਲੰਗਰ ਲਾਉਣਾ ਡੀਸੀ ਦਫ਼ਤਰ ਦੇ ਵਿੱਚ, ਉਹਦੀ ਪ੍ਰਧਾਨਗੀ ਡੀਸੀ ਮੈਡਮ ਕਰਨਗੇ।
ਜੀ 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 ਜੀ
ਵਾਤਾਵਰਨ ਪ੍ਰੇਮੀ ਦੇ ਜਿਹੜੇ ਅਸੀਂ ਵਾਤਾਵਰਨ ਨਾਲ ਜੁੜੇ ਹੋਏ ਸੰਸਥਾਵਾਂ ਨੇ, ਉਹ ਉੱਥੇ ਹਾਜ਼ਰ ਹੋਣਗੀਆਂ। Thank you.
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, thank you.
Okay.